ਸਾਲਾ ਇੱਕ ਲੱਖ ਚਾਲੀ, ਡੇਢ ਲੱਖ।
ਜਿਹੜਾ ਸਾਡੇ ਕੋਲ ਫੋਨ।
ਬਚਾਅ ਹੋ ਗਿਆ ਚਾਚੇ ਭਾਈ,
ਬਾਈ ਰਗੜੇ ਗਏ ਤੇ
ਸਤਿ ਸ੍ਰੀ ਅਕਾਲ ਜੀ।
ਬਚਾਅ ਹੋ ਗਿਆ,
ਬਚਾਓ ਹੋ
ਰਗੜੇ ਗਏ।
ਬਚਾਓ।
ਗਏ, ਪਰ ਸਾਨੂੰ ਆਏ ਤਾਂ ਬਾਲਟੀ ਆਉਂਗੀ।
ਸਾਡੇ ਭਾਦਾ ਬਚਾਅ ਹੋ ਗਿਆ ਤਾਂ ਵੀ ਇਹਨਾਂ ਨੂੰ ਚਾਹੀਦੇ ਸਾਲੇ ਕੈਮਰੇ ਭਰੋਸਾ ਕਰਨਾ ਲੈਣੇ ਇਹਨਾਂ ਤੇ ਹਨਾ।
ਓ
ਹੁਣ ਜੇ ਗੰਨੇ ਦੇ ਪੈਸੇ ਪਾਉਂਗੇ ਤਾਂ ਅਸੀਂ ਸਟੈਡੀਆਂ ਨਵੀਆਂ ਪੁਰਾਣੀਆਂ ਕਰੂੰਗੇ। ਧਾਨ ਤਾਂ ਆਪਣੇ ਦੇਖਿਆ ਜੋਗੀ ਹੋਈ ਆ ਮਸੀਂ ਆ ਕਿ ਨਹੀਂ ਬੱਚੇ ਨੂੰ ਤਾਂ ਕਈ
ਜੋ ਮਰਜ਼ੀ ਕਰੀਏ, ਕਰਨਾ ਸਾਰਾ ਕੁਝ ਪੈਣਾ। ਨਵੇਂ ਪੁਰਾਣੇ ਤਾਂ ਉਹਨਾਂ ਨੇ ਤੇਤੇ ਕਰਾਉਣੀ ਕਰਾਉਣੇ।
ਕਰਾਉਣ। ਡੇਢ ਮਹੀਨਾ ਰਹਿ ਗਿਆ ਬੰਮ ਚੱਲਣੇ ਨੂੰ ਮੇਰੇ। ਰੱਖ ਰੱਖ ਤੂੰ ਦੋ ਡੇਢ ਰੱਖ,
ਦੋ ਤਾਂ ਹੈ ਆ, ਦੋ ਮੰਨ ਲੈ ਚੱਲ, ਦੋ ਤਾਂ ਹੈ ਨਹੀਂ, ਡੇਢ ਮਹੀਨਾ।
ਦੋ ਇਹ ਰੱਖ ਤੇ ਹੁਣ ਤਾਂ ਪੈਸੇ ਪੈਣੇ ਚਾਹੀਦੇ ਆ। ਹੁਣ ਇਹਦੇ ਮੈਂ ਹੁਣ ਇੱਕ ਕੰਮ ਇੱਕ ਸਾਲ ਤਾਂ ਸਾਨੂੰ ਸਾਲ ਸਾਨੂੰ ਬੀਜਣ ਹੋ ਗਿਆ, ਸਾਲ ਸਾਨੂੰ ਸੁੱਟਦੇ ਨੂੰ ਹੋ ਗਿਆ, ਪੈਸੇ ਹੁੰਦੇ ਨੇ ਦੋ ਸਾਲ ਹੋ ਗਏ।
ਉਹ ਤੈਨੂੰ ਦੱਸਦਾ ਰਿਹਾ ਵੀ ਉਹ ਸਾਲ ਤੈਨੂੰ ਮੈਂ ਉਹੀ ਦੱਸਦਾ ਵੀ ਦੋ ਸਾਲ ਹੋ ਗਏ ਕੱਤਰੀ ਗੰਨੇ ਨੂੰ,
ਹਾਂ, ਫੇਰ ਦੋ ਸਾਲ ਹੋ ਗਏ।
ਦੋ ਸਾਲ ਹੋ ਗਏ ਕੱਤਰੀ ਗੰਨੇ ਨੂੰ। ਦੇਖ ਲੈ ਕਿਹੜੇ ਟਾਈਮ ਦਾ ਬੀਜਿਆ ਵਾ, ਕਿਹੜੇ ਟਾਈਮ ਗਿਰਿਆ, ਕਿਹੜੇ ਟਾਈਮ ਪੈਸੇ ਪੈ ਗਏ।
ਖਰਚਾ ਸਾਰਾ ਕਰੀ ਬੈਠੇ ਆ। ਮੰਨ ਲਾ ਉਹੀ ਖਰਚਾ ਅਸੀਂ ਉੱਪਰ ਤੇ ਕਰੇ ਲਿਮਟ ਪਰ ਤੇ ਉਹਦਾ ਅਸੀਂ ਵਿਆਜ ਦੇਣਾ।
ਅੱਜ ਤੇ ਦੋ ਸਾਲ ਪਹਿਲਾਂ ਅਸੀਂ ਮੰਨ ਲਾ ਸੱਠ ਹਜ਼ਾਰ ਰੁਪਏ ਖਰਚਿਆ ਤਾ ਖੇਤ ਪਰ, ਪੰਜਾਹ ਹਜ਼ਾਰ ਹੀ ਰੱਖ ਲਾ।
ਹੂੰ
ਦੋ ਸਾਲ ਦਾ ਉਹਦੇ ਚ ਵਿਆਜ ਲਾ ਕੇ ਦਸ ਪਰਸੈਂਟ ਨੂੰ ਅੱਜ ਦੀ ਉਹਦੀ ਕੀਮਤ ਦੇਖ ਲੈ ਕਿ ਸਾਨੂੰ ਪੇਮੈਂਟ ਮਿਲੀ ਨਹੀਂ
ਉਹੀ ਤੈਨੂੰ ਦੱਸਦਾ,
ਹਫ਼ਤੇ ਲੈਣਾ ਵਿਆਜ ਠੋਕ ਕੇ, ਸਾਡਾ
ਹੈ।
ਸੱਤ ਤੇ ਤਾਂ ਠੋਕੇ ਲੈਣਾ ਹੀ ਲੈਣਾ।
ਛੱਡਣਾ ਨਹੀਂ ਵਿਆਜ।
ਲੈ ਇੱਥੇ ਪੈਸਿਆਂ ਦੀ ਨਹੀਂ ਪੂਰੀ ਦੀ ਹੈਗੀ, ਪੈਨਲਟੀ ਪੈਣੀ ਉੱਪਰ ਤੇ ਤੂੰ ਕਹਿੰਦਾ ਉਹ ਮਿਲਣਾ।
ਇੱਕ ਹੱਥ ਪੈਰ ਚ ਠੀਕ ਜਾਈਆ ਕੰਮ।
ਐਨੀ ਗਰਮ ਤਾਂ ਨਹੀਂ ਹੈਗੀ।
ਨਾ ਨਾ ਠੀਕ ਹੈ, ਮਾੜੀ ਮੋਟੀ ਮਾੜੀ ਮੋਟੀ। ਸਤਿ ਸ੍ਰੀ ਅਕਾਲ ਜੀ। ਮਾੜੀ ਮੋਟੀ ਹੈ,
ਟਿੱਕਰ ਫੋਲ ਦੇ ਮੜ ਮੜੀ ਉੱਪਰ ਤੇ
ਮਾੜੀ ਮਾੜੀ ਮਾ ਹਵਾ ਹੀ ਨਿਕਲ ਜੂ ਬਾਹਰ ਜੀ ਆਈ ਵੀ।
ਹੂੰ ਹੂੰ
ਜੇ ਦੋ ਦਿਨ ਖੜ ਗਈ ਫਿਰ ਕੋਈ ਚੱਕਰ ਨਹੀਂ, ਠੀਕ ਨਹੀਂ?
ਮੰਡਲੀ ਫੇ ਕਾ ਬਣਾਉਣੀ ਆ?
ਮੰਡ ਵਾਲੀ ਕੱਲ ਨੂੰ ਕਿਹਾ ਵਾ ਉਹਨੂੰ,
ਅੱਛਾ।
ਰੇਤੇ ਵਾਲੀ ਕਿਹਾ ਦਾ ਮੈਂ। ਮਹਾ ਉਹੀ ਵੇਖ ਲੈ ਅੱਜ ਠੇਕੇ ਕੋਲੋਂ ਪਰਾਂ ਦੁਕਾਨਾਂ ਕੋਲ ਸੜਕ ਵਾਲੀ।
ਹੂੰ ਹਾਂ ਹਾਂ, ਉਹ ਵੀ ਠੀਕ ਆ। ਹੂੰ
ਕਹਿੰਦਾ ਨਹੀਂ, ਕਹਿੰਦਾ ਹੁਣ ਤੂੰ ਖੜ ਜਾ ਅੱਜ। ਮੈਂ ਤਾਂ ਖੜਾ ਹੀ ਮੈਂ ਤਾਂ ਖੜਾ ਹੀ ਆ, ਹੈ ਕਿ ਨਹੀਂ?
ਹੂੰ
ਆ ਵੀ ਵੱਢਣੀ ਆ ਪਰਸੋਂ ਨੂੰ ਜਾਂ ਚੌਥੇ ਨੂੰ। ਫੇਰ ਆ ਰੇਤਾ ਇਹਦੇ ਨਾਲ ਵਢਾ ਦੂੰਗੇ, ਇਕੱਠਾ ਵਢਾ ਦੂੰਗੇ, ਐ ਐ ਨਾ ਵਢਾ ਦੂੰਗੇ ਰੇਤਾ।
ਆਹੋ, ਇਕੱਠਾ ਵਢਾ ਦਈਏ। ਹੂੰ
ਫੇਰ ਤਾਂ ਆਪਣੀ ਰਹਿ ਕਿਹੜੀ ਗਈ? ਮੰਡ ਵਾਲੀ ਵੱਢ ਹੋ ਗਈ, ਆਹ ਰਹਿ ਗਈ।
ਵੱਢ ਕਿਹੜੀ ਹੋਈ ਤੇਰੀ? ਚਾਰ ਦਾ ਕਿੱਲੇ ਚਾਰ ਵੱਢ ਹੋਏ, ਰਹਿ ਕਿਹੜੀ ਗਈ?
ਅੱਛਾ ਮੈਂ ਤੈਨੂੰ ਮੈਂ ਉਹੀ ਦੱਸਦਾ, ਜੇ ਹੁਣ ਮੰਡ ਵਾਲੀ ਵੱਢ,
ਲੈ ਗੱਲਾਂ ਗੱਲਾਂ ਮੈਂ ਸਾਰੀ ਵੱਢਤੀ, ਅਰੇ ਤਾਈ ਵੱਢਤਾ, ਆਈ ਵੱਢਤਾ, ਮੰਡੀ ਵੱਢਤਾ।
ਜੇ ਮੰਡ ਵਾਲੀ ਵੱਢ ਹੋ ਗਈ, ਆਪਣੀ ਆਹੀ ਰਹਿ ਗਈ ਇੱਕ ਪਿੰਡ ਵਾਲੀ ਕੀ ਝੱਲਣੀ ਹੈ, ਇੱਕ ਰੇਤਾ
ਆ ਫਿਰ ਫਿਰ ਹਾਂ, ਬਾਹੀ ਰਹਿ ਗਈ। ਹੈ ਵੀ ਕਿਹੜੀ ਤੀ?
ਆਹੀ ਰਹਿ ਗਈ।
ਆਹੀ ਤੀ ਬਸ, ਇੱਕ ਮੰਡ ਵਾਲੀ ਤੀ, ਕਾਹ ਤੀ, ਆ ਤੀ।
ਆਹੀ ਦੀ ਬਸ, ਹੋਰ ਕਿੰਨੀ ਦੀ ਹੋ ਆਹੀ ਦੀ ਬਸ, ਆਹੀ ਦੀ।
ਹਾਂ ਹਾਂ, ਬਾਹੀ ਦੀ ਇਹੀ ਰਹਿ ਗਈ, ਇਹ ਇਹੀ ਪਈ ਆ।
ਇਹਦੇ ਪਰ ਆਸਾ ਮਾੜੀਆਂ ਮੋਟੇ ਜੇ ਵਾਧਾ ਘੱਟ ਜਿਹਾ ਪੂਰਾ ਕਰਾਏ ਦੇਣ, ਹੈ ਕਿ ਨਹੀਂ?
ਤੂੰ ਬੰਦੇ ਆਏਗਾ ਵੀ ਠੇਕੇ ਮੁੜ ਜਾਣੇ ਬਸ।
ਆ ਜਿਹੜੇ ਠੇਕੇ ਹੀ ਮੁੜ, ਠੇਕੇ ਹੀ ਮੁੜਨਾ, ਹੋਰ ਕਿਆ, ਠੇਕੇ ਹੀ ਹੈ।
ਹਾਂ, ਉਹ ਨਹੀਂ ਮੁੜਨਾ ਉਰੇ।
ਠੇਕੇ ਵਾਲਾ ਕੋਲ ਦੀ ਪਾਉਣੇ ਵਾਲਾ ਕੰਮ ਹੋਇਆ ਪੈਸੋਂ ਤਾਂ।
ਹੋਰ ਕਿਆ, ਕੋਲ ਤੇ ਪਾਉਣਾ ਕੰਮ ਆ ਬਾਈ।
ਹਾਂ, ਕੋਲ ਤੇ ਪਾਉਣੇ ਵਾਲਾ ਕੰਮ ਹੋਇਆ ਬਾਈ।
ਆ ਸੱਠ ਵਾਲੇ ਝਾੜ ਮਾ ਠੇਕਾ ਨਹੀਂ ਮੁੜਦਾ ਯਾਰ। ਬਾਈ ਦੇ ਝਾੜ ਉੱਪਰ ਹੋਊਗਾ ਤਾਂ ਠੇਕੇ ਟੋਕਰੀ ਹੁੰਨੇ ਆ।
ਹੋਰ ਉਹ ਸਟੋਰ ਤੇ ਪੱਟੀ ਲੈਣ ਗਿਆ ਤਾ ਮੈਂ, ਮੈਂ ਪੱਟੀ ਉਹ ਕਰਾਇਆ।
ਹੂੰ
ਮੈਂ ਆਹ ਦੇਖ, ਆਹ ਦੇਖ ਅੱਗੇ, ਆਹ ਦੇਖ, ਆਹ ਨਾ ਗੱਠ ਉਰੇ ਤੇ ਲੈ ਕੇ ਆ ਇੱਥੇ ਤੇ ਲੈ ਕੇ ਆਹ ਇਹ ਇੱਥੇ ਨਹੀਂ ਆਹ ਹੱਡੀ ਨਹੀਂ ਆ ਰਹੀ ਤੀ।
ਹੋਇਆ ਗਿਆ ਇਹ ਹੈ
ਇਹ
ਹੋਇਆ ਵਾ ਕਿਆ ਚ ਇਹ?
ਉਹ ਕੁੰਡਾ ਵੱਜਿਆ ਉਹ ਜਿਹੜਾ ਕੁੰਡਾ ਨਹੀਂ ਵੱਜਿਆ ਉਹ ਉਦੋਂ ਗੇਟ ਦਾ ਆ ਹੱਡੀ ਕੱਢਤੀ ਦੀ ਵਿੱਚ ਤੇ ਟਾਂਕੇ ਵਾਲਾ ਕੰਮ ਤਾਂ ਡਾਕਟਰ ਡਾਕਟਰ ਲਵਲੀ ਕਹਿੰਦਾ ਕਹਿੰਦਾ ਸਾਲੇ ਨੇਰੇ ਮੈਂ ਕਹਿੰਦਾ ਮੈਂ ਪੱਟੀ ਕਰਤੀ ਜਾਂ ਉਂਗਲੀ ਆਏ ਹੋ ਜਾਂਦੀ ਸੀ ਆ ਜ਼ਖਮ ਖੁੱਲ ਜਾਂਦਾ ਤਾਂ ਐ ਯਾਹੀ ਲਾਉਂਦੇ ਤੇ ਉਂਗਲੀ ਨੂੰ ਇੱਕ ਨਾ ਇਹ ਜ਼ਖਮ ਖੁੱਲ ਜਾਂਦਾ ਤਾ।
ਗੇਟ ਗੇਟ ਦਾ। ਹੂੰ, ਇਦਾਂ ਹੀ ਕਰਤਾ ਸੀ। ਹਾਂ।
ਫੇਰ ਹੁਣ ਕਹਾ ਹੁਣ ਇਲਾਜ, ਕਹਿੰਦਾ ਹੁਣ ਕਿਆ ਇਲਾਜ ਆ? ਕਹਿੰਦਾ ਪੱਟੀ ਟਾਈਟ ਕਰਾਈ ਆ, ਇੱਕ ਨਹੀਂ ਜੁੜ ਜਾਣਾ ਇਹਨੇ ਫਿਰ।
ਹੂੰ, ਜੁੜ ਗਿਆ ਬਸ, ਰਹਿਣਾ ਆਇਆ ਉੱਪਰ ਹੱਡੀ ਜੀ ਹੁਣ ਇਹ।
ਕਹਿੰਦਾ ਹਾਂ, ਕਹਿੰਦਾ ਉਂਗਲੀ ਆਏ ਨਾ ਮੁੰਨ ਦੇਈ। ਮੈਂ ਕਿਹਾ ਸਾਲੀ ਮੁੜ ਜਾਂਦੀ ਉਂਗਲੀ ਦਾ, ਜਾਂ ਉਂਗਲੀਆਂ ਮੁੜਦੀ ਇਹ ਵੀ ਗੱਲ ਮੁੜ ਜਾਂਦੀ ਆ।
ਐ ਰਹਿਣੀ ਹੁਣ ਇਹ। ਹੁਣ ਸਾਈਜ਼ ਬਣ ਗਿਆ ਪੱਕਾ ਇਹ, ਐ ਰਹਿਣਾ ਹੁਣ।
ਨਾ ਨਾ ਮੁੜਦੀ ਐ, ਐਂ ਤਾਂ ਮੁੜਦੀ ਐ, ਸੋਜੇ ਕਰਕੇ ਆ ਹਲੇ।
ਵਿੰਗੀ ਜਿਹੀ ਰਹਿਣੀ ਮਾਮੜੀ ਮੁੜਦੀ ਤੇ ਹੈਗੀ ਆ।
ਨਹੀਂ ਮੈਂ ਫੱਟੀ ਬਣਾਉਣੀ ਸੀ ਮੈਂ ਥੱਲੇ ਵੀ, ਉਹਨੂੰ ਥੱਲੇ ਫੱਟੀ ਰੱਖ ਦੇ ਮਾੜੀ ਹੈ ਕਿ ਨਹੀਂ?
ਹਾਂ, ਪੱਟੀ ਵਾਲਾ ਫਿਰ ਠੀਕ ਤਾਂ ਫਿਰ ਸਿੱਧੀ ਹੋ ਜਾਣੀ ਆ।
ਫਿਰ ਸਿੱਧੀ ਐ ਲੈਣੀ ਦੀ ਐ, ਫਿਰ ਕਿਤੇ ਊਈਂ ਨਾ ਐ ਸਿੱਧੀ ਰਹਿ ਜਾਂਦੀ ਤੇ ਬਾਕੀ ਮੁੜਦੇ ਇੱਕ ਸਿੱਧੀ ਰਹਿ ਸਿੱਧੀ ਰਹਿ ਜਾਂਦੀ। ਠੀਕ ਆ ਹੁਣ ਹੁਣ ਜਿਹੜੀ ਸੱਟ ਦੇ ਬਚਾਉਣੀ ਪੈਂਦੀ ਬਹੁਤ ਆਏ ਨਾ, ਸੱਟ ਸੱਟ ਵੱਜਦੀ ਉੱਥੇ ਜਿੱਥੇ ਸਾਡਾ ਦੂਸਰੀ ਜਗ੍ਹਾ ਹੁੰਦੀ ਹੈ।
ਹੂੰ,
ਹੈਂ, ਸੱਟ ਦੇ ਬਹੁਤ ਬਚਾਉਣੀ ਪੈਂਦੀ ਹੈ, ਬਹੁਤ ਕੁਝ ਨਹੀਂ। ਪੱਟੀ ਕਰਾ ਕੇ ਲਿਆਉਂਗਾ ਹੁਣ।
ਤਾਂ ਥਲ ਦੇ ਥਲ ਦੇ ਥਲ ਦੇ ਥਲ ਦੇ।
ਹੈਂ, ਹੋਰ ਕਿਆ ਥੱਲ ਦੀਏ। ਮੈਂ ਗੰਨੇ ਦੀ ਕੋਹਲੀ ਜੱਦੀ ਕੋਹਲੀ ਕਰਕੇ ਚੱਲੀ ਵੀ ਗੰਨੇ ਦੀ ਕਟਾਈ ਦੀ ਉਹ
ਹੂੰ,
ਤਾਂ ਤਾਂ ਹੁਣ ਸਾਹ ਚੜਦਾ, ਫਿਰ ਦਮ ਪੱਕ ਜਾਂਦਾ।
ਅਸ਼ਵੀਰ ਗਿਆ।
ਹੈ ਹੱਥ ਵੀ ਗਿਆ ਹੋ ਗਿਆ।
ਹਾਂ, ਕਬੀਲਦਾਰੀ ਕਹਿੰਦਾ, ਕਬੀਲਦਾਰੀ।
ਉਹ ਤਾਂ ਹਿਊ ਆ ਬਾਈ, ਤਿਉਹਾਰ ਤਿਹੂਰ ਚੱਕਰੇ ਦੀਵਾਲੀ ਸਭ ਜਾਣਾ ਪੈਂਦਾ। ਉਹ ਇਹਨੂੰ ਕਹਿੰਦੇ ਕਬੀਲਦਾਰੀ ਹੈ, ਇਸਕੋ ਕਹਤੇ ਹੈ ਕਬੀਲਦਾਰੀ। ਭਾਈ ਰਿਸ਼ਤੇਦਾਰੀਆਂ 'ਚ ਜਾਣਾ ਆਉਣਾ ਤਾਂ ਹੀ ਰਿਸ਼ਤੇਦਾਰੀ ਆ ਆਪਣੀ, ਜੇ ਕਿਸੇ ਦਿਨ ਜਾਣਾ ਹੀ ਨਹੀਂ ਫਿਰ ਰਿਸ਼ਤੇਦਾਰੀ ਵੀ ਕਾਹਦੀ। ਵਾਹ। ਸਤਿ ਸ੍ਰੀ ਅਕਾਲ ਭਾਈ। ਇਹਨਾਂ ਦਾ ਇਹਨਾਂ ਦਾ ਫਰਕ ਹੈ। ਹਾਂ, ਇੱਕ ਲਾਈਨ ਬਣਾਉਂਦਾ ਜਾਂਦਾ ਹੈ ਬਈ,
ਹਾਂ ਫਰਕ ਹੈ।
ਇਹ ਇੱਕ ਇਹਦੇ ਲਈ ਇੱਕ ਸਾਈਡ ਸਾਰਾ ਇੱਕ ਪਾਸੇ ਰੱਖਦਾ ਮਾਲ ਸਾਰਾ ਹੀ।
ਪਤਾ ਨਹੀਂ ਕਿਆ ਚੱਕਰ ਹੈ ਇਹ। ਹਾਂ, ਇਹ ਪਤਾ ਨਹੀਂ ਕਿਆ ਚੱਕਰ ਮੈਂ ਕਹਿੰਦਾ।
ਆ ਦੇਖ ਲੈ, ਮੈਂ ਤਾਂ ਆਪ ਹੀ ਦੇਖਦਾ ਐਨ ਇੱਕ ਪਾਸੇ ਲੈ ਬਣਾ ਰਹੇ ਲੈ,
ਹਾਂ, ਉਹੀ ਕਹਿੰਦਾ ਨਹੀਂ ਸਾਲਾ ਖੰਡਾ ਖਣਾ ਕੇ ਮਾਰੀ ਜਾਂਦੇ, ਲਹਿਣ ਬਣਾਉਂਦਾ ਇਹ।
ਨਹੀਂ ਦੂਰ ਦੂਰ ਮਾਰਦਾ।
ਇਹ ਕਟਰ ਦਾ ਹੀ ਫਰਕ ਹੈ ਇਹਨਾਂ ਦੇ ਦਾ,
ਕੁਝ ਕੁਝ ਕਰਿਆ ਹੋਣਾ ਵਿੱਚ ਉਹਨੇ,
ਹੋਊਗਾ ਸਿਸਟਮ ਕੋਨਾ ਕੋ ਕਰਿਆ ਵਾ।
ਪਤਾ ਨਹੀਂ ਕਿਆ ਕਰੇ।
ਜਾਂ ਕਿ ਸਾਈਡ 'ਤੇ ਕੋਈ ਲਾਤਾ ਹੋਣਾ ਵੀ ਉਰੇ ਰੁਕ ਰੁਕੀ ਜਾਏ ਵੱਢ ਕੇ,
ਹਾਂ, ਇਹ ਵੀ ਹੈ।
ਬਾਕੀ ਪਤਾ ਨਹੀਂ। ਆ ਦੇ ਆ ਦੇ ਆ ਦੇ ਐਨ ਕੋਲ ਬਣਿਆ ਪਿਆ
ਆਏਂ ਤਾਂ ਮੇਰੀ ਗੱਲ ਸੁਣ, ਉਹੀ ਹੈ ਨਾ, ਮੈਂ ਲਾਈਨ ਬਣਾਉਂਦਾ ਰਹੇ ਰਹੇ ਲਾਈਨ ਬਣਾਉਂਦਾ ਦੇ। ਇਹਨੂੰ ਇਕੱਠੀ ਕਰਨੀ ਸਿਖਾ ਲਈ ਐ। ਪੰਡਾ ਬੰਨਣੇ ਵਾਲੇ ਕਿ ਦੂਏ ਆ ਇਹ ਪੰਡਾ?
ਪੰਡਾ।
ਠੀਕ ਆ,
ਉਹ ਨਹੀਂ ਦੂਆ
ਐਕਣੀ ਚੱਕਣੀ ਆ
ਗੱਠਾਂ ਵਾਲੇ, ਗੱਠਾਂ ਵਾਲੇ
ਗੱਠਾਂ ਵਾਲੇ ਹੋਈ
ਪੰਡਾ ਨਹੀਂ ਗੱਠਾਂ।
ਗੱਠਾਂ ਕਹਿੰਦਾ। ਹਾਂ, ਹੁਣ ਇਹ ਹੁਣ ਮੇਰੀ ਗੱਲ ਸੁਣ ਲੈ।
ਸੁੱਕਿਆ ਲਾਣ ਠੀਕ ਆ।
ਹੁਣ ਇਹ ਹੁਣ ਬਿੰਦਰਾ ਨੇ ਮੀਂਹ ਦੇ ਪਹਿਲਾਂ ਵੱਢਤੇ, ਬਿੰਦਰਾ ਨੇ ਮੀਂਹ ਵਾਲਾ ਪਹਿਲਾਂ ਵੱਢਣੇ ਕਰਕੇ ਉਹ ਹੁਣ ਹਲੇ ਗਿੱਲੇ ਐ।
ਹੂੰ ਗਿੱਲ ਹੈਗੀ ਹਲੇ ਹਲੇ।
ਉਹ ਹੈ ਉਹ ਗਿੱਲੇ ਹੈਗੇ, ਹੁਣ ਸੁੱਕ ਜਾਣੇ ਨੇ, ਵੱਢਣੇ ਆ।
ਇਹਨੂੰ ਹਵਾ ਲੱਗ ਜਾਣੀ ਹੁਣ।
ਉਹੀ ਤੈਨੂੰ ਕਹਿੰਦਾ ਜਦ ਇੱਕ ਵਾਰ ਦਾ ਇਹ ਹੋ ਗਿਆ, ਇੱਕ ਵਾਰ ਤੇਰਾ ਦੂਆ ਵੱਜਣਾ, ਉਹ ਜਮਾ ਸਕਾ ਜਾਣਾ।
ਆ ਹੁਣ ਸੁੱਕ ਜਾਣੇ ਇਹ, ਇਹਨੇ ਹਾਲਾਤ ਤੇ ਹੁਣ ਇੱਕ ਵਾਰੀ ਦੂਆ ਵੱਜਣਾ, ਇਹ ਸੁੱਕ ਗਈ। ਹੋਰ ਤਾਂ ਹੀ ਉਦਣ ਕਹੀ ਗਿਆ ਇਹ, ਕਹਿੰਦਾ ਮੀਂਹ ਦੱਸਿਆ ਪਿਆ, ਫੜ ਜਾ ਤੂੰ, ਖੜ ਜਾ ਹਲੇ।
ਹੂੰ ਹੂੰ ਉਧਰ ਕਹਿੰਦਾ ਬਾਈ ਮੈਂ ਵਿਹਲਾ ਏ, ਕਹਿੰਦਾ ਮੈਨੂੰ ਕੋਈ ਚੱਕਰ ਨਹੀਂ, ਕਹਿੰਦਾ ਮੈਂ ਬਈ ਤੇਰਾ ਖੇਤ ਖਰਾਬ ਹੋਣਾ।
ਹੋ ਆਹੋ, ਫਿਰ ਉਹੀ ਗੱਲ ਐ, ਇਹ ਤਾਂ ਹੋਣਾ ਹੀ ਤਾਂ। ਨਾਲੇ ਹੁਣ ਜੇ ਪਹਿਲਾਂ ਆ ਜਾਂਦਾ ਦੋ ਦਿਨ, ਫਿਰ ਪੈੜ ਵੀ ਬਣਨੀ ਤੇ ਹੁਣ ਪੈੜ ਨਹੀਂ ਬਣਦੀ, ਗਿੱਲੇ ਵਾ ਹੁਣ ਸੁੱਕ ਕੇ ਹੋ ਗਏ।
ਸੁੱਕੇ ਖੇਤ ਆ, ਸੁੱਕੇ ਪਏ ਆ।
ਇਹ ਤਾਂ ਪਸੀਨਾ ਪਸੀਨ ਉਰੀ ਬੀਜਣਾ ਹੈ।
ਧੁੱਪਾਂ ਧੁੱਪਾਂ ਪੈ ਗਈ ਪੂਰੀ ਵਿੱਚ। ਹਾਂ ਹਾਂ ਉਹ ਪਰਲੀ ਸਾਈਡ ਬੀਜੂਗਾ ਇੱਧਰ ਛੱਡ ਕੇ,
ਉਰੇ ਠੀਕ ਹੈ ਉਰੇ।
ਆਓ ਪਾਲਾ ਸਾਈਡ ਲੈ ਜਾਓ ਉੱਥੇ ਸਾਈਡ।
ਪਿਛਲੀ ਵਾਰ ਉਰੇ ਬੀਜਿਆ ਤਾਂ ਆਹੋ ਗਾਹਾਂ ਲੈ ਲੈਣਾ ਬਸ,
ਆਹੋ, ਹੁਣ ਉਹ ਲੈ ਜਾਵੇ ਕਹਾਂ, ਖੇਤ ਬਦਲ ਜਾਂਦਾ ਹੈ।
ਉਹਨਾਂ ਨੇ ਪਹੀ ਤਾਂ ਜਾਣਾ ਸੀ ਉਧਰ, ਉਰੇ ਲੋਟ ਹੈ।
ਜਾਂ ਫਿਰ ਉਹ ਪਰਲੇ ਖੇਤ ਮਾ ਲੈ ਲੈਣਾ
ਨਹੀਂ, ਫੇਰ ਇਹਨੂੰ ਰੇੜਾ ਨਹੀਂ ਲੋਟ ਰਹਿਣਾ।
ਜਿਹੜਾ ਆ ਉਰੇ ਬੀਜ ਕੇ ਇੱਕ ਕਹਿ
ਆਹੋ, ਇੱਕ ਕਹਿ ਫੇਰ ਉਰੇ ਬੀਜਣਾ ਪਊ ਇੱਕ ਕਹਿ। ਇਹਨਾਂ ਨੂੰ ਤਾਂ ਪਰਾਂ ਹੀ ਨਹੀਂ ਉੱਧਰ, ਹੋਰ ਕਾ ਹੱਥ ਪਈ ਜਾਂਦੀ
ਪਰਾਂ ਵੀ ਠੀਕ ਆ, ਉਧਰ ਅਗਲੇ ਸਾਈਡ ਇੱਧਰ ਐ ਕਰੀਓ ਬਸ।
ਬਸ।
ਉਰ ਤਾਂ ਬਹੁਤ ਲੋਟਾ ਕਰਦੇ ਨੇੜੇ ਨਾਲੇ, ਨਹੀਂ ਉਧਰ ਬਹੁਤ ਦੂਰ ਪੈਂਦਾ
ਹਾਂ ਹਾਂ
ਉਹ
ਕੰਮ।
ਯਾਰ, ਉਰੇ ਤੇ ਰੇੜਾ ਨਹੀਂ ਵੀ ਲਿਆਉਣਾ ਚੋ ਮੋਟਰਸਾਈਕਲ ਪੰਡ ਰੱਖ ਲੈ ਜਾ ਬਹੀ ਨੂੰ, ਕੱਲ ਕੋਈ ਫਰਕ ਨਹੀਂ।
ਹਾਂ ਬਸ ਨਾਲੇ ਜਮਾ ਨੇੜੇ ਆ,
ਨਾਲੇ ਮੇਰੀ ਗੱਲ ਸੁਣਾ, ਵੇਲੇ ਕੁ ਵੇਲੇ ਵੱਢ ਹੋ ਜਾਂਦਾ ਨੇੜੇ ਤੇ,
ਹਾਂ।
ਨੇੜੇ ਜਾਂ ਮਰਜ਼ੀ।
ਜਿਹੜਾ ਦੂਰ ਤੇ ਆ ਫੇਰ ਤਾਂ ਕਹਿੰਦਾ ਘੋਲ ਕਰਨ ਦਾ ਲੈ ਇੰਨਾ ਟਾਈਮ ਤਾਂ ਰਸਤੇ ਜਾਣੇ ਲੱਗ ਜਾਣਾ। ਹੋ ਨੇੜੇ ਜਾਂ ਮਰਜੀ ਵੱਢ ਲਾ।
ਪੱਕੀ ਗੱਲ ਆ। ਉਧਰ ਹੈ ਵੀ ਦੂਰ ਬਹੁਤ ਆ।
ਹੋਰ ਠੀਕ ਆ ਫੇਰ। ਅੱਛਾ, ਉੱਧਰ ਤਾਂ ਨਹੀਂ ਵੱਢੇ,
ਉਹ ਆਇਆ ਹਾਲੇ ਉਰੀ ਉਹ।
ਉਹ ਵੀ ਵਢਾ ਦੇ ਹੁਣ।
ਹਾਂ ਹਾਂ ਵਢਾਉਣਾ ਆ, ਵਢਾ ਕੇ ਸਫਾਈ ਕਰਨੀ ਮੈਂ ਇੱਕ ਦੋ ਦਿਨ ਚ ਬਰਸੀਨ ਬੀਜੀ ਹੈ।
ਆਹੋ,
ਕੱਲ੍ਹ ਨੂੰ ਕਹਿੰਦਾ ਕਹਿੰਦਾ ਕੱਲ੍ਹ ਨੂੰ ਉਹ ਮਾਰ ਦੇਣਾ ਮੈਂ, ਕਿਆ ਹੁੰਦਾ ਉਹ
ਰਹਿ ਗਿਆ ਰਹੇਗਾ।
ਰੈਂਕ, ਕੱਲ੍ਹ ਨੂੰ ਰੈਂਕ ਵੱਜ ਗਿਆ ਬਸ ਫਿਰ ਇੱਕ ਦੋ ਦਿਨ ਚ ਕੰਮ ਖਤਮ।
ਆਹੋ ਠੀਕ ਹੈ, ਚੱਕ ਲੈਣੇ ਫਿਰ, ਗੈਰੀ ਗੱਲ ਚੱਕੀ ਜਾਂਦੇ ਇਹ।
ਹਾਂ ਗੱਲ ਦੀ ਗੱਲ, ਉਹਦੀ ਮਸ਼ੀਨ ਖਰਾਬ ਹੋਈ ਵੀ ਜਾ ਕੇ ਆਇਆ ਤਾਂ ਦੁੱਲੇ ਕੋਲ ਬੈਠਾ ਕਰ ਸਵੇਰ ਦਾ।
ਉੱਥੇ ਖੜੀ ਧਿਆਨ ਪਾ, ਕੱਲ ਵੀ ਖੜੀ ਸੀ।
ਹਾਂ ਕਹਿੰਦਾ ਦੋ ਦਿਨ ਹੋ ਗਏ ਮੈਨੂੰ ਯਾਰ, ਕਹਿੰਦਾ ਕਿਆ ਕਰੀਏ ਯਾਰ।
ਹੋਰ
ਉਹ ਦੇਖ ਆਪਾਂ ਆਪਾਂ ਦੀ ਵੀ ਗਲਤੀ ਨਹੀਂ, ਆਪਾਂ ਨੂੰ ਵੀ ਗਾਲੀ ਆ ਉਹਨਾਂ ਦੀ ਮਸ਼ੀਨ, ਉਹਨੂੰ ਵੀ ਉਹ ਵੀ ਕਹਿੰਦੇ ਕੰਮ ਨਿਬੜੇ।
ਉਹਦਾ ਜਿਹੜਾ ਹਾਂ
ਉਹ ਮਾੜਾ ਮੋਟਾ ਹੁਣ ਰਿਪੇਅਰ ਤਾਂ ਹੁੰਦੀ ਉਹ ਭਾਈ।
ਇਹਨੂੰ ਕਾਲੀ ਹੈ। ਹੋਰ।
ਆਏ ਸਾਲਾ ਜਿਹੜਾ ਹੁਣ ਕੱਟ ਰਿਹਾ ਮੋਟਾ ਸਮਾਨ ਹੈ, ਉਹ ਆ ਤੀਲਾ ਜੀ ਵਾਲਾ,
ਹਾਂ,
ਹਾਂ ਹਾਂ,
ਉਹਦਾ ਉਹਦਾ ਥੋੜੀ ਜਿਹੀ ਫਿਕਰ ਤੇ ਜ਼ਿਆਦਾ ਹੁੰਦੀ ਹੈ।
ਉਹਦੀ ਰਿਪੇਅਰ ਵੱਧ ਆ ਉਹਦੀ,
ਉਹਦਾ ਕਿਆ ਇਹ ਹੈ ਸਿੱਧਾ ਸੌਦਾ, ਉਹ ਹਾਲਾ ਕੰਪਿਊਟਰ ਸਿਸਟਮ ਹੋ ਗਿਆ ਇੱਕ ਲੇਖੇ ਦਾ।
ਹਾਂ,
ਉਹਦੀ ਰਿਪੇਅਰ ਵੱਧ ਹੈ।
ਰਿਪੇਅਰ ਬਹੁਤ ਆ ਉਹਦੀ।
ਇੱਕ ਸਾਲਾ ਢਿੱਡ ਜੇ ਮੈਂ ਹੀ ਸਾਰਾ ਕੁਝ, ਪਤਾ ਨਹੀਂ ਕਿਆ ਗੁੱਛਾ ਜਿਹਾ ਸਾਲਾ।
ਉਹਦਾ ਬਹੁਤ ਬਹੁਤ ਟੁੱਟਪਨ ਬਹੁਤ ਕਰਦਾ ਉਹਦਾ।
ਹੋਰ
ਹਾਂ,
ਨਾਲੇ ਇੱਕ ਹੋਰ ਨਹੀਂ ਪਤਾ ਲੱਗਦਾ ਵੀ ਉਹ ਹੋ ਗਿਆ ਗਿਆ ਵਿੱਚ ਤੇ ਪਤਾ ਵੀ ਨਹੀਂ ਲੱਗਦਾ ਕਈ ਵਾਰ।
ਸਹੀ ਗੱਲ।
ਮਸ਼ੀਨ ਵੀ ਬਹੁਤ ਟੁੱਟਪਨ ਕੱਢਦੀ ਜਿਹੜੀ ਅੱਗੇ ਇਕੱਠਾ ਆਉਂਦੀ ਆ।
ਪਰ ਇੱਕ ਗੱਲ ਹੁਣ ਤਾਂ ਗੱਲ ਹੀ ਖੇਤ ਖਾਲੀ, ਖੇਤ ਹੀ ਗਏ ਖਾਲੀ ਆ। ਸਾਡੇ ਇਸ ਕਮਾਲ ਤੋਂ ਪਸ਼ੂ ਨਹੀਂ ਵੱਢਣ ਦੇ, ਕਿਸੇ ਖੇਤ ਵੱਢ ਨਹੀਂ ਦਿਖਦੀ।
ਉਹ ਹਲੇ ਜੀਰੀਆਂ ਖੜੀ ਬਹੁਤ ਆ। ਤੂੰ ਮੈਂ ਦੇਖ ਲਾ, ਆ ਮੈਂ ਹੀ ਵੱਢੀ ਆ ਲੈ, ਉਹ ਖਾਲੀ ਪਈਆਂ ਆ, ਸਾਰਾ
ਬਹੁਤ ਜੀ ਖੜੀ ਹਾਲੇ। ਹਾਂ
ਸਾਰੇ ਉਹ ਪਤਲਾ ਸਾਰੇ ਸਾਰੇ ਖੜਾ ਆ।
ਆਪੋ ਆਪ ਭਰਿਆ ਪਿਆ। ਇੱਧਰ ਖੜਾ ਆ, ਨਾਲ ਖੜਾ ਇਹ ਲੈ, ਇੱਕ ਮੇਰਾ ਬਲਾਂਟ ਵਿਹਲਾ ਹੋਇਆ, ਇੱਧਰ ਵੀ ਖੜਾ ਲੈ, ਸਾਰੇ ਖੜੇ ਆ ਬਲਾਂਟ ਹਲੇ।
ਹੋਰ ਮੈਂ ਕਿਹਾ ਜੀਰੀ ਦਾ ਮੀਂਹ ਦਾ ਜਾਈ ਜਾਣੀ ਦੇਖਦਾ ਜਾਈ ਤੂੰ।
ਆ ਮੀਂਹ ਕਰਕੇ ਕੰਮ ਲੇਟ ਹੋ ਗਿਆ, ਨਹੀਂ ਤਾਂ ਕੰਮ ਖਿੱਚ ਹੋ ਗਿਆ ਤਾਂ।
ਮੀਂਹ ਨੇ ਤਾਂ ਕਰਿਆ ਹੀ ਆ ਲੇਟ, ਮੀਂਹ ਦਾ ਲੇਟ ਕਰਤਾ।
ਮੀਂਹ ਆ ਕੇ ਹੁਣ ਤੁਹਾਡੀ ਕਦੀ ਵੱਢ ਹੋਣੀ ਸੀ।
ਜੀਰੀ ਦੇ ਅੱਗੇ ਤੇਰੇ ਹਿਸਾਬ ਨਾਲ ਕਿੰਨੀ ਜੀਰੀ ਘਟੂਗੀ ਭਰਨ ਨਾਲੋਂ?
ਅੱਧੋ ਅੱਧ, ਅੱਧੋ ਅੱਧ, ਅੱਧ ਤੇ ਜ਼ਿਆਦਾ ਘਟੂਗੀ।
ਹੈ ਅੱਧੋ ਅੱਧ ਨਹੀਂ ਜ਼ਿਆਦਾ ਘਟੂਗੀ। ਅੱਧ ਤਾਂ ਦੇਖ ਆਪਣੇ ਝਾੜ ਨਾਲੇ ਘਟਦਾ, ਅੱਧ ਤਾਂ ਝਾੜ ਨਾਲੇ ਗਿਆ,
ਹਾਂ, ਉਹਦਾ ਘਟਦਾ ਹੀ ਆ।
ਹਾਂ ਹਾਂ,
ਜਿੱਧਰ ਮਰੀ ਆ ਉਹ ਦੇਖ। ਮੇਰੇ ਹਿਸਾਬ ਨਾਲ ਦੋ ਹਿੱਸਾ ਜੀਰੀ ਘਟੂਗੀ ਐਸੋ ਪੰਜਾਬ ਦੀ, ਇੱਕ ਹਿੱਸਾ ਬਚੂਗੀ।
ਇੱਕ ਹਿੱਸਾ, ਇੱਕ ਹਿੱਸਾ ਰਹੂਗਾ।
ਆਰਾਮ ਕਰ ਆਰਾਮ ਕਰ ਆਰਾਮ ਕਰ।
ਹੈ
ਮੈਂ ਜੇ ਪਿਛਲੀ ਵਾਰ ਸੌ ਹੋਈ ਤੀ ਤਾਂ ਐਤਕੀ ਤੀਹ ਹੋਣੀ ਆ।
ਹਾਂ, ਬਸ ਬਸ ਇੰਨਾ
ਠੀਕ ਹਾਂ,
ਐਨੀ ਜੀ ਰਹਿਣੀ, ਦੋ ਹਿੱਸੇ ਖਤਮ ਹੋ ਗਏ ਮੰਨ ਲਾ।
ਉਹ ਹੈ, ਦੋ ਹਿੱਸੇ ਖਤਮ ਹੋ ਗਏ, ਇੱਕ ਹਿੱਸਾ ਬਚ ਗਿਆ।
ਝਾੜ ਨਾਲ ਵੀ ਉਹ ਹਾਂ ਹਾਂ ਵਿੱਚ ਉਹ ਜਿਹੜਾ ਹੜ੍ਹ ਆਏ ਆ,
ਝਾੜ ਦੇ ਵਿੱਚੇ ਸਾੜ ਆ ਗਏ, ਦੋ ਹੀ ਚੀਜ਼ਾਂ ਆ ਗਈਆਂ।
ਉਹਨੇ ਬਹੁਤ ਨੁਕਸਾਨ ਕਰਿਆ,
ਇੱਕ ਹਿੱਸਾ ਰਹਿ ਗਿਆ।
ਹਾਂ, ਇੱਕ ਹਿੱਸਾ ਰਹਿ ਗਿਆ ਬਸ।
ਬਹੁਤ ਜ਼ਿਆਦਾ ਨੁਕਸਾਨ ਕਰਿਆ।
ਸੇ ਸੈਲਰਾਂ ਮੈਂ ਨਹੀਂ ਰੌਣਕ ਦਿਖਦੀ, ਸੈਲਰਾਂ ਮੈਂ ਕਿਹੜੀ ਬੋਰੀ ਲੱਗੀ ਆ?
ਉਹ ਪਿਛਲੇ ਸਾਲ ਸਹੀ ਰੌਣਕ ਲੈ ਲਈ ਉਹਨਾਂ ਨੇ।
ਆਹ ਇੱਥੇ ਮੈਂ ਗੱਲ
ਸਭ ਪਾਸੇ ਅੱਧੇ ਹੋਏ, ਸਾਰੇ ਬੰਦੇ ਹੋਏ ਆ।
ਆਈ ਮੇਰੀ ਵਾਲੀ ਭਾਖਿਆ ਸੱਚੀ ਹੋ ਜਾਂਦੀ, ਹੋਰ ਦੀ ਗੱਲ ਨਹੀਂ, ਮੇਰੀ ਸੱਚੀ ਹੋ ਜਾਂਦੀ ਭਾਖਿਆ।
ਹਾਂ ਹਾਂ,
ਮੈਂ ਪਾਰ ਕਹਿੰਦਾ ਮੈਂ ਇਹ ਰੋਂਗ ਛੱਲਣ ਵਾਲੇ ਦੇਖੀ, ਇਹਨਾਂ ਨੇ ਕਿਹਾ ਜ਼ਿਮੀਦਾਰ ਮੈਂ ਜ਼ਿਮੀਦਾਰ ਵੀ ਰੋਂਦੇ ਹੁਣ।
ਬਹੁਤ ਜ਼ਿਆਦਾ।
ਹਾਂ, ਇਹਨਾਂ ਨੇ ਮਾੜੀਆਂ ਗਾਜ ਮਿਣੇ ਆਪਾਂ।
ਉਹ ਜੀ ਉਹ ਜ਼ਿਮੀਦਾਰ ਫਿਰ ਵੀ ਗਾ ਘੁੱਟ ਕੇ ਸਾਰ ਲੈਣਾ, ਐਡਾ ਚੱਕਰ ਨਹੀਂ ਕੋਈ।
ਔਰ ਓਏ ਇਹਦੇ ਨਾਲ ਤਾਂ ਹੁੰਦੀ ਰਹਿੰਦੀ ਐ, ਸਾਲੇ ਹੁੰਦੀ ਰਹਿੰਦੀ ਐ ਤਾਂ ਰਾਤ ਦਾ ਜ਼ਿਮੀਦਾਰ ਨਾਲ ਤਾਂ
ਹਾਂ, ਇਹ ਜਿਹੜੇ ਬੀਨ ਬੀਨਸ ਵਾਲੇ ਬੰਦੇ ਆ, ਜ਼ਿਆਦਾ ਘਾਟਾ ਪੈਂਦਾ।
ਇਹਨਾਂ ਦਾ ਸਾਲੇ ਹੁੰਦੀ ਐ। ਕਦੇ ਸਾਲੇ ਧਾਨਾ ਝਾੜ ਘਟ ਗਿਆ, ਕਦੇ ਇਹਦਾ ਝਾੜ ਘਟ ਗਿਆ, ਧਾਨਾ ਦਾ ਘਟ ਗਿਆ, ਕਦੇ ਮੰਡੀਆਂ ਚ ਰੁਲ ਗਏ। ਇਹੀ ਇਹੀ ਕੁਛ ਹੁੰਦਾ ਜ਼ਿਮੀਦਾਰ ਨਾਲ ਤਾਂ।
ਜਦੋਂ ਝਾੜ ਵਧੀਆ ਨਾ ਫਿਰ ਧਰਨਾ ਲਾ ਦਿੰਦੇ।
ਪਰ ਇਹਦੇ ਨਾਲ ਹਾਈਬ੍ਰਿਡ ਨੂੰ ਵੀ ਦੇਖ ਲੈ ਵਿੱਚ ਐਂ ਕਰਦੇ ਆਇਆ ਦਾ
ਪਿਛਲੀ ਵਾਰ ਸਾਢੇ ਚਾਰ ਝਾੜ ਆਇਆ ਤਾ ਮੇਰਾ,
ਮੇਰੀ ਗੱਲ ਸੁਣ ਲੈ, ਕਹਿੰਦਾ ਸਮਾਂ
ਐਤਕੀ ਅਠਾਰਾਂ ਦਾ ਗੁਣਾ ਦੋ ਦਾ ਫਰਕ ਪੈ ਗਿਆ, ਅੱਧੋ ਦਾ ਫਰਕ ਪੈ ਗਿਆ।
ਅੱਧੋ ਅੱਧਾ ਫਰਕ ਪੈ ਗਿਆ।
ਸਮਾਂ ਬਹੁਤ ਬਲਵਾਨ ਹੈ ਸਮਾਂ।
ਹੂੰ
ਐਸਾ ਲੱਗਿਆ ਕੋਈ ਧਾਨਾ ਧਾਨਾ ਬਾਰੇ ਲੱਗਣਾ ਕਿ ਜਾਣੇ ਨਹੀਂ ਹੈਗੇ।
ਹਾਂ ਹਾਂ,
ਹੋ
ਲੱਗਣਾ ਕਿ ਇੰਨੇ ਬੈਠੇ ਆੜ੍ਹਤੀ, ਕੋਈ ਕਹਿੰਦਾ ਮੇਰੇ ਵੱਲੇ ਆ, ਉਹ ਕਹਿੰਦਾ ਮੇਰੇ ਪੱਲੇ ਆ।
ਹਾਂ, ਹੋਰ
ਕਾਰਡ ਦੀ ਤਾਂ ਗੱਲੇ ਨਹੀਂ ਹੈ।
ਲੈ ਲੈ, ਕਾਰਡ ਦੀ ਕਿਆ ਕਰਨੀ ਹੁਣ, ਕਾਰਡ ਦੀ ਹੋਣੀ ਹੋਣੀ ਚਲਾਉਣੇ ਨੂੰ ਮਸ਼ੀਨ ਖੇਡਣੀ ਆ।
ਇਹ ਜ਼ਿਆਦਾ ਜ਼ਿਆਦਾ ਸਾਡਾ ਉਹ ਨਹੀਂ, ਜ਼ਿਆਦਾ ਜ਼ਿਆਦਾ ਝਾੜ ਵੱਧ ਹੈ ਜਦ ਕਾਟ ਹੈ। ਹੁਣ ਝਾੜ ਘੱਟਣ ਸਾਨੂੰ ਜ਼ਿਆਦਾ ਪੈਸੇ ਦੋ, ਬਰਾਬਰ ਰੱਖੋ ਕੰਮ ਕਿ ਨਹੀਂ।
ਹਾਂ, ਹੋਰ ਵੀ ਉਹੀ ਗੱਲ ਹੈ। ਹਾਂ ਨਾ ਠੀਕ ਹੈ ਗੱਲ, ਕਿਸੇ ਨੂੰ ਦੇਣੇ।
ਸਾਨੂੰ ਵੀ ਹੁੰਦੇ ਨੇ ਵੀ
ਜਿਹੜੀ ਜੀਰੀ ਜਾਣੀ ਹੁਣ ਦੇਖੀ ਤੂੰ ਕਿਆ ਮੋਚਰ ਆਉਣਾ ਉਹਦਾ।
ਅਸੀਂ ਤਾਂ ਇੰਨੇ ਵੀ ਖੁਸ਼ ਆ ਵੀ ਜਾਂਦੀ ਅਰਜੀ ਲਾ ਲੱਗਦੀ ਆ।
ਜਿਹੜੀ ਜੀਰੀ ਹੁਣ ਜਾਣੀ ਹੈ, ਜਿਹੜੀ ਮੀਂਹ ਚ ਮੀਂਹ ਦੇ ਪਹਿਲਾਂ ਵੱਢ ਹੁੰਦੀ ਸੀ, ਉਹਦਾ ਮੌਕੇ ਦੇਖੀ ਗਿਆ ਹੋਣਾ, ਉਹ ਸਾਲਾ ਦਸ ਦੂਸ ਪਰ ਰਹਿ ਜਾਣਾ।
ਹਾਂ ਹਾਂ
ਅਰ ਨਾਲੇ ਇੱਕ ਹੋਰ ਦੇਖ ਲਈ, ਜਿਹੜੇ ਹੁਣ ਤੱਕ ਜੀਰੀ ਗਈਆਂ ਸਾਫ਼ ਗਈਆਂ, ਹੁਣ ਡੋਡੀ ਵਾਲੀਆਂ ਜਾਣੀਆਂ ਸਾਰੀਆਂ ਹੀ।
ਲੱਗ ਗਈਆਂ ਜਾਣ, ਲੱਗ ਗਈਆਂ।
ਬਸ ਫਿਰ
ਕੱਲ ਜਾਇਲਾ ਦੱਸਦਾ ਤਾਂ ਕਹਿੰਦਾ ਡੋਡੀ ਤੇ ਕਹਿੰਦਾ ਦਸ ਢੇਰੀਆਂ ਸਾਹਬ, ਪੰਦਰਾਂ ਸਾਲੀਆਂ ਡੋਡੀ ਵਾਲੀਆਂ।
ਹੁਣ ਡੋਡੀ ਵਾਲੀਆਂ ਜਾਣੀਆਂ ਸਾਰੀਆਂ ਹੀ। ਆਹ, ਹੁਣ ਅਸੀਂ ਵੱਢਣਾ ਡੇਢ ਕਿੱਲਾ, ਅੱਧੋ ਅੱਧ ਡੋਡੀ ਆ, ਜਿੰਨਾ ਤਾਂ ਆਨ ਉਨੀ ਡੋਡੀ।
ਉਹੀ ਗੱਲ ਆ ਨਾ, ਹੁਣ ਕਿਆ ਕਰੇ ਬੰਦਾ ਹੁਣ।
ਹੈਗਾ ਬਾਈ,
ਖੜੀ ਨਿਕਲ ਜਾਂਦੀ ਅੱਜ ਤਾਂ ਇਹ ਪੱਖੇ ਕੱਢ ਦਿੰਦੇ ਸਾਈਡ ਰੜਕਾ ਰੜਕਾ
ਪੱਕੇ ਕੱਢਦੇ, ਮੰਡੀ 'ਤੇ ਜਾ ਕੇ ਨਿਕਲਦੇ ਆ।
ਕੱਕੜ ਕੱਢ ਦਿੰਦੇ, ਪੱਖੇ ਕੱਢ ਦਿੰਦੇ, ਕੁਛ ਨਹੀਂ ਛੱਡਦੇ ਪੱਖੇ।
ਬਹੁਤ ਮਾਰਨਾ ਪੈਂਦਾ, ਪੱਖੇ ਦੋ ਲਾਉਣੇ ਪੈਂਦੇ।
ਟਰੈਕਟਰ ਦੀ ਆਵਾਜ਼ ਦੇਖੋ ਲਾਇਆ ਵਾ
ਕਟਰ ਦੀ ਵੇਲਾ ਜਮਾ ਆਵਾਜ਼ ਨਹੀਂ ਹੈਗੀ
ਸੋਨਾਲੀਕਾ ਸੋਨਾਲੀਕਾ ਸਲਾਂਸਰ ਦਾ ਫਰਕ ਹੈ
ਟਰੈਕਟਰ ਦੀ,
ਹੈ ਵੀ, ਕਟਰ ਦੀ ਆਵਾਜ਼ ਵੇਲਾ ਜਮਾ ਨਹੀਂ ਹੈਗੀ।
ਹੈ ਕਟਰ ਦੀ ਬਾਜੀ ਆ ਹੁਣ
ਟਰੈਕਟਰ ਦਾ ਬਹੁਤ ਸਮੂਥ ਹੈ।
ਬਹੁਤ ਵਧੀਆ
ਟਰੈਕਟਰ ਦੀ ਆਵਾਜ਼ ਹੋਰ ਤਰ੍ਹਾਂ ਦੀ ਕਰੀ ਵੀ ਆ, ਸੰਸ ਦੂਆ ਲਾਇਆ ਵਾ ਨਾ
ਟਰੈਕਟਰ ਦੀ ਸਲੈਂਸਰ ਬੜਾ ਏ। ਹਾਂ,
ਸਲਾਂਸਰ ਬੜਾ ਹੈ ਦੂਆ
ਇਹਨੇ ਬਾ ਟਰੈਕਟਰ ਦੇ ਲੈ ਹੀ ਹੁੰਨੇ ਆ
ਸੋਨਾਲੀਕਾ।
ਵਧੀਆ ਹੈ।
ਹਨਾ। ਇਹ ਇਹੀ ਜਿਹੇ ਦੇਖੇ ਬਹੁਤ
ਸਾਲੇ ਧੱਕੜ ਜੇ ਧੱਕੜ ਜੇ ਟਰੈਕਟਰ ਹੈ ਇਹ।
ਹੂੰ,
ਜਾਂ ਸਵਰਾਜ ਹੁੰਦਾ ਜਾਂ ਆਹ ਨੀਲੇ ਵਾਲੇ,
ਹਾਂ ਹਾਂ ਆ ਟਰੈਕਟਰ ਤਕੜੇ ਆ ਸੋਨਾਲੀਕਾ, ਆ ਉਹ ਥੋੜੋ ਹੈ ਇੰਜਨ ਥੋੜਾ ਦੇਖੀ ਕਿੱਡਾ ਇਹਦਾ
ਹਾਂ ਹਾਂ,
ਇਹੋ ਜਿਹੇ ਕੰਮਾਂ ਨੂੰ ਲੋਟ ਆ ਬਹੁਤ ਇਹ।
ਬਹੁਤ ਲੋਟ ਹੈ ਇਹ ਹੈ।
ਨਾਲੇ ਮਿਲ ਭਾਸਰ ਜਾਂਦੇ ਇਹ, ਮਿਲ ਭਾਸਰ ਜਾਂਦੇ ਟਰੈਕਟਰ ਇਹ।
ਹਾਂ
ਹੋਰ ਇਹਦਾ ਜੇਈ ਮੰਗਣਾ ਬੋਲਦਾ।
ਹਾਂ
ਇਹਨਾਂ ਨੂੰ ਚਾਹੀਦੇ ਸਾਲੇ ਕੈਬਨ ਧੋੜਾ ਕੰਟ ਨਾ ਲੜੇ ਇਹਨਾਂ ਤੇ ਹਨਾ ਘੱਟ ਹੀ ਇਹ ਜੇ ਪਰ ਕੈਬਨ ਹੋਵੇ ਸਾਲਾ ਸਾਰੀ ਸਾਰੀ ਜਾਰੀ ਵੱਢੀ ਆ
ਹਾਂ,
ਉਹ ਇਹ ਨਹੀਂ ਸਿਆਣ ਦੇਗੇ, ਇਹ ਨਹੀਂ ਸਿਆਣ ਦੇਗੇ
ਹੈ। ਸ਼ਾਨ ਦੇ ਤਾਂ ਇੰਨੀ ਹੈਗੇ।
ਇਹਨੂੰ ਹੋਰ ਚਾਹੀਦਾ ਕਹਿੰਦੇ, ਇਹਨੇ ਜਿਹੜਾ ਪਹਿਲਾ ਗੇੜਾ ਦਿੰਦਾ, ਇਹਨੂੰ ਪੁੱਠਾ ਚਾਹੀਦਾ ਪਹਿਲਾ ਗੇੜਾ ਲਾਉਣਾ, ਫਿਰ ਵੱਟ ਕੇ ਦੂਰ ਰਹਿੰਦਾ ਮਾਲ।
ਖਾ ਲੈਣਾ।
ਪੁੱਠੇ ਪੁੱਠੇ ਹੀ ਲਾਇਆ ਹੁਣ, ਉਹ ਕਿੱਦਾਂ ਲਾਇਆ
ਨਹੀਂ ਨਹੀਂ,
ਹਾਂ
ਆ ਲਾਊਗਾ ਦੇਖੀ ਤੂੰ।
ਆਉਂਦੇ ਮਾਰੇ ਤੇ ਬਸ ਵੱਟ ਕੇ ਨਹੀਂ ਕਰਦਾ ਇਹ, ਆਹ ਦੇਖ ਲਓ, ਵੱਟ ਕੇ ਵੱਟ ਕੇ ਨਹੀਂ ਮਾਰਦਾ ਇਹ।
ਨਹੀਂ ਆਉਂਦਾ ਇੱਧਰ ਮਾਰਦਾ, ਉਹ ਕਾਹਨੂੰ ਮਾਰਦਾ, ਇੱਧਰ ਮਾਰਦਾ ਉਹ ਦੇਖ ਪੁੱਠਾ ਕਿਹੜਾ ਹੋਣੀ ਦਾ ਆਏ ਨਹੀਂ ਆਉਂਦੀ ਇਹ, ਸਮਝਿਆ? ਸਿੱਧਾ ਕਿਹੜਾ ਦੇ ਤਾਂ ਦੂਏ ਪਾਸੇ ਮਾਰਨਾ।
ਚਾਈ ਨੂੰ ਇੰਨਾ ਕਿਹਾ ਉਹਦਾ ਰੈਕ ਨੇ ਸੈੱਟ ਕਰਨਾ ਹਾਂ ਕੁਛ ਰੈਕ ਘੁੰਮਣਾ।
ਆਹੋ।
ਉਹ ਨਹੀਂ ਦੂਏ ਦੇ ਖੇਤ ਮਾ ਨਹੀਂ ਜਾਂਦਾ ਫਿਰ, ਜਿਕਣਾ ਹੁਣ ਵੱਜ ਗਿਆ ਨਾ ਦੂਏ ਦੇ ਖੇਤ ਮਾ ਨਹੀਂ ਜਾਂਦਾ ਇਹ। ਹੁਣ ਪੁੱਠਾ ਹੀ ਲਾਉਣ ਲੱਗਿਆ ਗੇੜਾ, ਉਹ ਦੇਖ ਪੁੱਠਾ ਲਾਇਆ ਉਹਨੇ ਗੇੜਾ।
ਹੂੰ
ਜੇ ਸਿੱਧਾ ਲਾਉਂਦਾ ਇਹ ਲੋਟ ਮਾਰਨਾ ਇਹਨੇ, ਹੁਣ ਪੁੱਠਾ ਗੇੜਾ ਇਹ ਸਭ ਪਤਾ ਇਹਨਾਂ ਨੂੰ, ਹੁਣ ਆਏ ਸਾਲ ਤਾਂ ਮਾਰਦੇ ਆ ਇਹ।
ਹੂੰ ਹੂੰ
ਪਰ ਖੁੰਝੇ ਖਾਂਝੇ ਲਈ ਜਾਣ ਸਵਾਰ ਕੇ ਫੇਰ ਨਹੀਂ ਚੱਕਰ ਕੋਈ, ਖੁੰਝਾ ਬੈ ਘੱਟ ਦਿੰਦੇ ਆ ਇਹ।
ਹਾਂ
ਹੁਣ ਆਏ ਆ ਇੱਕ ਹੋਰ ਫਾਇਦਾ ਹੋ ਗਿਆ ਇਹਨਾਂ ਦਾ, ਇਹਨਾਂ ਦਾ ਫਾਇਦਾ ਆ ਹੋਗਾ ਕਿਆਰਾ ਕੋਈ ਨਹੀਂ ਪਾਉਂਦਾ ਹੈਗਾ, ਕੰਪਿਊਟਰ ਹੋਏ ਪਏ ਖੇਤ ਨਹੀਂ ਬੱਟਾ ਮਸਾਲਾ ਬਹੁਤ ਔਖਾ
ਹਾਂ, ਪਟਾਂ ਚੌਕ ਕਿਆਰੇ ਕਿੱਲੇ ਕਿੱਲੇ
ਹੂੰ
ਹੈ ਕਿ ਨਹੀਂ?
ਦੇ ਕਿੱਲੇ ਕਿੱਲੇ ਦੇ ਖੇਤ ਸਭ ਦੇ।
ਕਿੱਲੇ ਕਿੱਲੇ ਖੇਤ ਆ ਸਭ ਦੇ ਹੀ।
ਹਾਂ,
ਉੱਪਰ ਹੀ ਘੇਰਾ ਧਰਦੇ ਆ, ਮਿੰਟੇ ਪੰਜ ਦਸ ਲੱਖ ਦੇ ਕਿੱਲਾ ਵੱਢਣੇ ਨੂੰ
ਆ ਦੇਖ ਲੈ ਕਿੱਡਾ
ਬਸ ਬਸ ਬਸ।
ਆ। ਹੁਣ ਹੁਣ ਭੜਿਆ ਤਾ ਜਾਂ ਆ ਵੱਢ ਗਿਆ ਹੋ ਗਿਆ, ਦੇਖ ਲੈ ਤੇਰੇ ਸਾਹਮਣੇ
ਹਾਂ ਹਾਂ,
ਕਿੱਲਾ ਢੇੜਤਾ।
ਕਿੱਲਾ ਢੇੜਦਾ ਬਸ। ਦੇਖੋ ਕਿੰਨੀ ਪਰਾਲੀ ਫੁੱਲ ਗਈ ਸਾਲੀ ਹੈ, ਨਹੀਂ ਗਲੀ ਵਧੀਆ ਹੋਈ ਪਈ ਵਿੱਚ ਕੱਢਤੀ।
ਹੂੰ ਹੂੰ,
ਹੁਣ ਜਿਹੜੀ ਆ ਮਾੜੀ ਮੋਟੀ ਗਿੱਲੀ ਨੂੰ ਧੁੱਪ ਲੱਗ ਲੈਣੀ ਕੱਲ ਦੀ, ਕੱਲ ਨੂੰ ਰੱਬ ਨੇ ਮਾਰਤਾ ਸਾਲਾ ਬੁਰਸ਼ੇ ਜਾਂ ਇਕੱਠੇ ਕਰਨੇ ਵਾਲਾ, ਸਾਰੇ ਸੁੱਕ ਜਾਣੀ ਇਹ।
ਲੱਗ ਲੱਗ ਜਾਣੀ ਲੱਗ ਜਾਣੀ। ਹੂੰ ਹੂੰ,
ਹਾਂ ਅਰੇ ਮਸ਼ੀਨਰੀ ਤਾਂ ਬਹੁਤ ਆ ਗਈ ਜਿਹੜੀ ਕੰਟਰੋਲ ਕਰਦੀ ਇਹਨੂੰ, ਹੈ ਕਿ ਨਹੀਂ?
ਹਾਂ
ਨਹੀਂ ਅੱਗੇ ਮਸ਼ੀਨਰੀ ਨਹੀਂ ਹੁੰਦੀ ਇੰਨੀ, ਹੁਣ ਵਾਧੂ ਆ।
ਵਧੀਆ।
ਹੁਣ ਤਾਂ ਗੈਲ ਦੀ ਗੱਲ ਕੰਟਰੋਲ ਹੋ ਜਾਂਦੀ ਆ। ਇਹ ਨਹੀਂ ਹੁੰਦੀ ਉਹ ਸਾਲਾ ਸੁਪਰ ਸੀਡਰ ਦਾ ਕਰੇ ਦਿੰਦਾ ਸਭ ਕੁਝ ਮੜੀਆ ਮੇੜ ਵਿੱਚ, ਹੈ ਕਿ ਨਹੀਂ?
ਉਹ ਤਾਂ ਫਿਰ ਵਿੱਚ। ਹਾਂ
ਉਹਨਾਂ ਮੜੀਆ ਮੇੜ ਕਰੇ ਦੇਣਾ
ਐਤਕੀ ਅੱਗ ਦਾ ਫਰਕ, ਅੱਗ ਲੱਗੀ ਨਹੀਂ ਕਿਤੇ ਵੀ,
ਨਹੀਂ ਨਹੀਂ ਕਿਤੇ ਵੀ ਨਹੀਂ।
ਉਹਦੇ ਵੀ
ਕਿਤੇ ਵੀ ਨਹੀਂ ਹੈ, ਦਾਣਾ ਵੀ ਅੱਗ ਦਾ ਨਹੀਂ ਹੈਗਾ। ਜੇ ਹੁਣ ਵੀ ਕਿਹਾ ਨਾ ਤੇ ਦਿੱਲੀ ਆਣਾ ਵੀ ਤੂੰ ਆਉਂਦਾ ਵੀ ਔਖੇ ਨਾ ਦਾ।
ਐਸੋ ਨਹੀਂ ਜਮਾ ਲੱਗੀ ਯਾਰ। ਹੁਣ ਮੇਰੀ ਗੱਲ ਆ, ਪੰਜਾਬ ਮਾ ਅੱਗ ਨਹੀਂ ਲੱਗੀ, ਸਮਝਿਆ?
ਹਾਂ, ਹੁਣ ਦੇਖ ਦਿੱਲੀ ਦਾ, ਦਿੱਲੀ ਮੈਂ ਵੀ ਹਾਂ ਵੀ ਕਿ ਕਿਆ ਹੁੰਦਾ।
ਹੁਣ ਦਿੱਲੀ ਮੈਂ ਦੇਖਦੇ ਆ ਵੀ ਕਿਤੇ ਮੈਂ ਪੱਕਾ ਜਾ ਤੂੰ ਉਹ ਉੱਥੇ ਤਾਂ ਉਈਓ ਤੂੰ ਆ ਰਿਹਾ, ਤੂੰ ਉਈਓ ਚਲੇ ਜਾ ਸੀਜ਼ਨ ਤੇ ਬਗੈਰੇ।
ਹਾਂ,
ਜਦ ਕਿਹੜੀ ਪਰਾਲੀ ਨੂੰ ਅੱਗ ਲੱਗੀ ਵੀ ਹੁੰਦੀ, ਜਦ ਵੀ ਉੱਥੇ ਧੁੰਦੇ ਹੁੰਦੀ ਐ।
ਯਾਰ ਜੇ ਰੌਣੀ ਰੂਣੀ ਨਾ ਕਰਨੇ ਹੋਣ, ਮੈਂ ਕਹਿੰਦਾ ਵੀ ਐਸੇ ਉਹਦੇ ਵਰਗੀ ਰੀਸ ਨਹੀਂ ਹੈਗੀ ਹੈ ਸੁਪਰ ਸੈਟ ਵਰਗੀ। ਹੁਣ ਜਵੀ ਵਾਲਾ ਦੇਖ ਲੈ ਖੇਤ, ਦੇਖਦਾ ਕੁਛ ਉੱਥੇ?
ਹੋਰ ਦਿਖਾਉਂਗੇ ਬੱਚੇ ਜਵੀ ਦੇਖਦਾ ਨਾ ਹੋਵੇ ਜਮੀ ਤੂੰ ਤਾਂ ਨਹੀਂ ਗਿਆ ਹੁਣ ਭਾਈ?
ਤਾਂ ਇਹਦਾ ਜੇ ਮੈਂ ਕਹਿੰਦਾ ਐਸਐਮਐਸ ਐਸਐਮਐਸ ਲਵਾ ਕੇ ਸੁਪਰ ਹੀਟਰ ਮਾਰਦਾ ਖੇਤ ਦਾ ਪਤਾ ਲੱਗਣਾ ਤੁਹਾਨੂੰ।
ਜਵੀ ਦੇਖੀ
ਹਾਂ
ਇਹ ਇਹਨੇ ਨਹੀਂ ਕਰਾਉਣਾ, ਆਹ ਆਪਣਾ ਐਸਐਮਐਸ ਲਵਾ।
ਜਵੀ ਬਹੁਤ ਤਗੜੀ। ਅੱਛਾ ਮੈਂ ਚਲੋ ਆ ਬੱਚੇ ਦਾ
ਇਹਦਾ ਮੈਂ ਇਹ ਉਦੋਂ ਕਹਿਣ ਤੱਕ ਬਾਈ ਕਹਿੰਦਾ ਮੈਂ ਚੱਕਣੇ, ਕਹਿੰਦਾ ਮੈਂ ਦੱਸ ਦੱਸ ਦੀ ਮੈਂ ਵੀ ਐਸਐਮਐਸ ਲਾਉਣਾ ਤਾਂ ਨਹੀਂ।
ਨਾ ਨਾ ਠੀਕ ਹੈ,
ਇਹਦਾ ਮੈਨੂੰ ਸਪੈਸ਼ਲ ਕਿਹਾ,
ਉਹ ਠੀਕ ਹੈ, ਚੱਕ ਚੱਕਣਾ ਠੀਕ ਹੈ ਬਾਈ, ਚੱਕ ਲਾ।
ਮੈਂ ਤਾਂ ਹੀ ਫੋਨ ਕਰਿਆ ਪਹਿਲਾਂ ਵੱਢਣ ਦੇ, ਮੈਂ ਬਾਈ ਐਸਐਮਐਸ ਲਵਾਵਾਂ ਕਿ ਰਹਿਣ ਦਵਾਂ?
ਹਾਂ
ਕਹਿੰਦਾ ਬਾਈ ਨਾਲ ਹੋਏਗਾ ਮੈਂ ਚੱਕ ਲੂੰਗਾ।
ਚੱਕ ਲੈ ਗਿਆ
ਨਾ ਠੀਕ ਹੈ।
ਉਹ ਪਿਛਲੇ ਸਾਲ ਬਾਈ ਬਹੁਤ ਤੰਗ ਹੋਇਆ ਮੈਂ, ਮਹੀਨੇ ਇੱਕ ਇਦਾਂ ਹੀ ਪਿਆ ਰਿਹਾ ਕੰਮ।
ਹੂੰ ਹੂੰ
ਬਰਸੀਨ ਬੀਜਿਆ ਮੈਂ ਸਾਰੀ ਇਕੱਠੀ ਕਰੀ ਸਾਈਡ ਨੂੰ,
ਅੱਛਾ,
ਉਹ ਉੱਥੇ ਕੱਢ ਕੇ ਲਾਈ ਸੀ ਫਿਰ ਤਾਂ ਲੱਗ ਗਈ।
ਤਾਂ ਬਰਸੀਨ ਬੀਜ ਹੋਇਆ ਇਕੱਠੀ ਢੇਰ ਢੇਰ ਲਾਇਆ।
ਬਹੁਤ ਔਖਾ ਹੋ ਗਿਆ।
ਹਾਂ
ਇਹਨਾਂ ਨੂੰ ਪਹਿਲਾਂ ਗੱਲ ਕਰ ਰਹੇ ਭਾਈ ਜੇ ਤਾਂ ਆਉਂਗੇ ਤਾਂ
ਹਾਂ ਹਾਂ
ਤਾਂ ਦੱਸੋ, ਨਹੀਂ ਤਾਂ ਅਸੀਂ ਲੱਗੇ ਲਾਉਣ।
ਨਹੀਂ, ਅਸੀਂ ਐਸਐਮਐਸ ਲਵਾ ਕੇ ਆਪਣਾ ਸੁਪਰ ਹੀਟਰ ਮਾਰ ਦੇਣਾ।
ਜਿੱਦਣ ਕੱਗੇ ਆਪਾਂ ਉੱਥੇ ਬਣਾਈ ਮੰਡਵਾ, ਉਦੋਂ ਦੇਖਿਆ ਕਾਇ ਨੇ ਗੁੱਜਰ ਦੀ, ਕਹਿੰਦੇ ਬਾਈ ਦੂਏ ਤਰ੍ਹਾਂ ਛੱਡ ਦੋ ਯਾਰ, ਐਸਾ
ਹਾਂ
ਹਾਂ ਹਾਂ,
ਐਸਾ ਨਾ ਲਾਓ।
ਹਾਂ,
ਅਸੀਂ ਕਿਹਾ ਤੁਸੀਂ ਚੱਕਣੀ ਚਾਰ ਦਿਨ ਇੰਨੇ ਤੁਹਾਡੀ ਜਵੀ ਜੰਮੇ ਆਉਣੀ ਹੋਣਾ ਵੀ ਉਹੀ ਕੰਮ ਤਾਂ ਮੀਂਹ ਪੈ ਜਾਣਾ ਤਾਂ ਇਹਨਾਂ ਨੂੰ ਸਤਿ ਸ੍ਰੀ ਅਕਾਲ।
ਉਹੀ ਗੱਲ ਹੈ, ਸਹੀ ਗੱਲ ਹੈ। ਲੇਟ ਉਹੀ ਕੰਮ
ਤਾਂ ਹੁਣ ਇਹ ਜਿਹੜੀ ਖੜੀ ਹੈ ਚਾਰ ਚਾਰ ਉਂਗਲ ਦੀ ਖੜੀ ਆ ਹੁਣ, ਫੇਰ ਉਹ ਲੇਟ ਹੋ ਗਈ ਸੀ ਹੈ।
ਉਹ ਤਾਂ ਹੈ। ਹਾਂ ਹਾਂ,
ਬਚਾਅ ਹੋ ਗਿਆ ਅੱਛੇ ਭਾਈ,
ਬਾਈ ਰਗੜੇ ਗਏ ਤੇ
ਸਤਿ ਸ੍ਰੀ ਅਕਾਲ ਜੀ।
ਬਚਾਅ ਹੋ ਗਿਆ,
ਬਚਾਓ ਹੋ
ਰਗੜੇ ਗਏ
ਬਚਾਓ।
ਗਏ, ਪਰ ਸਾਨੂੰ ਆਏ ਤਾਂ ਬਾਲਟੀ ਆਊਗੀ।
ਸਾਡੇ ਭਾਦਾ ਬਚਾਅ ਹੋ ਗਿਆ ਤਾਂ ਵੀ ਰਗੜੇ ਗਏ ਤੇ।
ਓ ਅਸੀਂ ਤਾਂ ਭੱਜੇ ਗਏ ਤੇ ਪਾਰਟੀ ਹੋ ਗਈ, ਵੀ ਪਾਰਟੀ ਆਊਗੀ।
ਹਾਂ ਇਹ ਕਹਿੰਦਾ ਟੈਨਸ਼ਨ ਕਾਹਦੀ ਹੈ, ਇਹ ਕਹਿੰਦਾ ਟੈਨਸ਼ਨ ਕਾਹਦੀ ਹੈ।
ਤੇ ਫਿਰ ਆਪ ਦੇਖੋ ਫੋਨ ਲੱਭਿਆ ਸਾਨੂੰ, ਇਹ ਉਰੇ ਆਇਆ, ਸਾਨੂੰ ਕਹਿੰਦਾ ਉਰੇ ਫੋਨ ਪਿਆ ਮੇਰਾ।
ਮਗਾ ਲਿਆ ਵੀ ਗਿਆ ਸਾਲਾ ਇੱਕ ਲੱਖ ਚਾਲੀ ਡੇਢ ਲੱਖ।
ਅਸੀਂ ਕਿਹਾ ਸਾਡੇ ਕੋਲ ਫੋਨ ਉਰੇ ਤੇਰਾ ਕਿੱਥੇ ਆ ਵੀ ਅਸੀਂ ਤਾਂ ਤੇ ਦੇਖਿਆ ਨਹੀਂ, ਕਹਿੰਦਾ ਗਿਰ ਗਿਆ ਕਿਤੇ।
ਮੈਂ ਕਹਿੰਦਾ ਉਰੇ ਉਹ ਯਾਰ ਮੈਂ ਦੇਖ, ਮੈਂ ਕਹਿੰਦਾ ਉਰੇ ਨਾ ਭੁੱਲ ਗਿਆ ਮੈਂ ਵੀਡੀਓ ਦੇਖਦਾ, ਮੈਂ ਕਿਹਾ ਭੁੱਲ ਗਿਆ ਵੀ ਖਾਦਾ ਬੰਦਾ ਯਾਰ।
ਹਾਂ ਹਾਂ
ਉੱਥੇ ਜਾ ਕੇ ਮੈਂ ਤੇ ਆ ਨਹੀਂ ਗਿਆ, ਉੱਥੇ ਜਾ ਕੇ ਇੱਕ ਕਿੱਲੇ ਰਹਿੰਦਾ, ਮੈਂ ਉੱਥੇ ਕੇ ਲਾਤਾ, ਮੈਂ ਭਾਈ ਲਾ ਦੇ, ਮੈਨੂੰ ਪੈਸੇ ਦੇ ਦਿੱਤੇ। ਚਲ ਮੈਂ ਕਿਹਾ ਸਾਹਿਬ ਤਾਂ ਵੀਡੀਓ ਬਣਾ ਲਈ ਹੈ, ਸ਼ਾਰਟ ਰਿਲੀਜ਼ ਆਖਰੀ ਸ਼ਾਰਟ ਆ ਵੀ ਉੱਥੇ ਵੀ ਲਾਤਾ ਕੰਮ। ਮੇਰੀ ਜੇਬ ਖਾਲੀ, ਮੈਂ ਆਹ ਫੋਨ ਕਿੱਥੇ ਗਿਆ?
ਇਹ ਉਰੇ ਆਇਆ, ਉਰੇ ਤੇ ਸੌ ਸਪੀਡ ਕਾ ਭੱਜਿਆ। ਅਸੀਂ ਕਿਹਾ ਕਿਤੇ ਉੱਧਰ ਲੱਭਣ ਗਿਆ। ਇਹ ਕਹਿੰਦਾ ਚੱਲ ਗਏ ਲਈ ਚੱਲੀਏ। ਮੈਂ ਚੱਲ, ਜਦ ਅਸੀਂ ਮੋਟਰ ਪਰ ਗਏ ਉੱਥੇ ਕੋਈ ਵੀ ਨਾ।
ਮੈਂ ਕਿਹਾ ਗੱਗਾ ਤਾਂ ਹੈ ਨਹੀਂ ਉਰੇ ਯਾਰ, ਮੈਂ ਕਿਹਾ ਪਈ ਨੂੰ ਮੁੜ ਗਿਆ ਵਾ।
ਉਹ ਕੁਦਰਤੀ ਮੈਂ ਬੈਲ ਮਾਰਦਾ ਜਾਂਦਾ ਤਾ ਇਹਦੇ ਪਿੱਛੇ ਬੈਠਾ, ਮੈਨੂੰ ਜਦ ਪਹੀ ਨੂੰ ਮੁੜੇ ਗਾਹਾਂ ਜਾ ਕੇ ਬੈਲ ਸੁਣ ਗਈ, ਮੈਨੂੰ ਕਿਹਾ ਰੋਕ ਰੋਕ, ਮੈਂ ਉਰੇ ਬੈਲ ਵੱਜਦੀ ਆ।
ਮੈਂ ਵੀ ਕਹੀਆ, ਮੈਂ ਦੇਖਦਾ ਜਾਈ ਖੱਪੜਾ ਜਿਹੜਾ ਖੱਪੜਾ ਦਾ
ਪਹਿਲਾਂ ਤਾਂ ਬੈਲ ਵੱਜਦੀ, ਕਈ ਵਾਈਬ੍ਰੇਸ਼ਨ ਲਾ ਕੇ ਰੱਖਦੇ ਆ।
ਚਲੋ ਤੇ ਕਹਿੰਦਾ ਇਹਨੇ ਅਸੀਂ ਚੱਕਿਆ, ਇਹ ਕਹਿੰਦਾ ਉਹਨੂੰ ਫੋਨ ਕਰ। ਮੈਂ ਉਹਨੂੰ ਨਹੀਂ ਕਰਨਾ, ਪਹਿਲਾਂ ਬੰਦ ਕਰ ਇਹਨੂੰ। ਮੈਂ ਬੰਦ ਲੱਗਿਆ ਕਰਨ, ਇਹਨੂੰ ਸਾਹਿਬਜੋਤ ਆ ਗਿਆ। ਕਹਿੰਦਾ ਇਹ ਕਹਿੰਦਾ ਉਹਨੂੰ ਡਰ ਜਾਣਾ ਗੱਗੇ ਨੇ। ਮੈਂ ਉਹ ਨਹੀਂ ਡਰਦਾ ਹੈਗਾ, ਤੂੰ ਟੈਨਸ਼ਨ ਨਾ ਲੈ, ਉਹਦੀ ਉਹਨੇ ਲੱਭ ਲੈਣਾ। ਐ ਨਹੀਂ ਪਤਾ ਇਹ ਘਰਾਂ ਬੈਠਾ ਲੈਪਟਾਪ ਪਰ ਫੋਨ ਲੱਭਣ ਲੱਗਿਆ ਵਾ।
ਮੈਂ ਸਾਹਿਬ ਮੈਂ ਲੈਪ ਮੈਂ ਘਰ ਨੂੰ ਚਲੇ ਗਿਆ, ਮੈਂ ਦੇਖਿਆ ਵੀ ਕਿੱਥੇ ਪਿਆ।
ਹਾਂ ਹਾਂ
ਮੈਂ ਲੈਪਟਾਪ ਦੇਖਿਆ, ਮੈਨੂੰ ਦੱਸਤਾ ਉਹਨੇ ਵੀ ਉਹ ਪਹੀ ਚ ਪਿਆ। ਮੈਂ ਸਾਹਿਬ ਨੂੰ ਫੋਨ ਮਾਰਤਾ, ਮੈਂ ਕਿਹਾ ਵੀ ਉਹ ਪਹੀ ਚ ਪਿਆ, ਉਧਰ ਚੱਲ, ਮੈਂ ਆ ਗਿਆ।
ਐਨੀ ਨੂੰ ਸਾਹਿਬਜੋਤ ਆ ਗਿਆ,
ਉਹਨੇ ਦੱਸਤਾ ਵੀ ਇੰਨੀ ਰੀਚ ਪਿਆ ਇਹ।
ਉਹ ਸਾਡੇ ਕੋਲ ਆ ਗਿਆ, ਕਹਿੰਦਾ ਇੱਥੇ ਫੋਨ ਆ ਗੱਗੇ ਦਾ। ਮੈਂ ਕਿਹਾ ਲੈ ਫੋਨ ਸਾਡੇ ਕੋਲੇ ਆ।
ਮੈਂ ਇਹ ਸਾਲੇ ਆ ਕੇ ਦੱਸੂਗੇ ਤੇ ਪੰਜ ਪੰਜ ਹਜ਼ਾਰ ਵਾਲੇ ਦੱਸੂਗਾ ਵੀ ਡੇਢ ਲੱਖ ਵਾਲਾ ਹੀ ਦੱਸੂਗਾ। ਓਏ ਫੇਰ ਓਏ ਆਏ ਦਾ ਵੀ ਉੱਪਰ ਨਾ ਸਾਡੇ ਕੋਲ ਚੜ ਜਵੇ, ਜੇ ਉਹ ਟਰੈਕਟਰ ਟੂਟਰ ਚੜ ਜਵੇ ਫੇਰ ਕਿ ਵੱਜਣਾ ਇਹਦਾ।
ਮੈਨੂੰ ਤਾਂ ਮੈਂ ਲੈ ਫੜ ਭਾਈ ਸਾਡੇ ਕੋਲੇ ਆ। ਹਾਂ ਫੇਰ ਰੱਖੋ,
ਬਚਾਅ ਹੋ ਗਿਆ, ਉਹ
ਉਹ ਪਹੀ ਚੱਲਦੀ ਨਹੀਂ
ਆ
ਤਾਂ ਬਚਾਅ ਹੋਇਆ।
ਹੈਗੀ,
ਆ ਤਾਂ
ਉਹ ਪਹੀ ਜੱਜ ਚੱਲਦੀ ਨਾ ਕਿ ਕੌਣ ਆਉਂਦਾ ਉੱਥੇ।
ਉਹ ਪਹੀ
ਮੈਂ ਸਾਡੀ ਜ਼ਮੀਨ ਆਏ ਜਾਂਦਾ, ਇਹ ਛੋਟੀ ਪਹੀ ਚਲੇ ਜਾਂਦੇ ਆ ਇਧਰ ਨੂੰ।
ਆਹੋ ਤੁਸੀਂ ਜਾਂਦੇ ਆ ਆ ਇਹ ਜਾਂਦੇ ਆ ਬਸ। ਇਹਨੇ ਸੁਣ ਗਈ ਬੈਲ, ਸਾਲਾ ਮਨ ਤਾਂ ਸੁਣਦਾ ਵੀ ਉੱਚਾ ਹੈ। ਕਹਿੰਦਾ ਬੈਲ ਵੱਜ ਗਈ ਇੱਥੇ, ਜਿਹਨੂੰ ਕਹਿੰਦਾ ਮੋੜ ਪਿੱਛੇ ਨੂੰ।
ਤੂੰ ਮੈਂ ਸ਼ੁਰੂ ਕਰ ਜਾਂ ਮੈਂ ਟਰੈਕਟਰ ਲੈ ਗਿਆ ਔਰ ਤੇ ਉਹ ਟਰੈਕਟਰ ਮੇਰੇ ਮੂਹਰੇ ਲਾ ਲਿਆ ਉਹਨੇ, ਮੈਂ ਟਰੈਕਟਰ ਦੇ ਪਿੱਛੇ ਹੋ ਗਿਆ।
ਹੂੰ
ਇਹਦੇ ਟਰੈਕਟਰ ਦੇ ਮੂਹਰੇ ਮੈਂ ਹੁੰਦਾ ਫਿਰ ਛੁੱਟੀ ਦੀ।
ਫੇਰ ਫੇਰ ਹੋ ਗਿਆ ਤਾਂ
ਐ ਵੀ ਐਨ ਉਹੀ ਸਾਈਡ ਪਾਏ ਨਾ। ਹਾਂ
ਹਾਂ ਫੇਰ ਕੰਮ ਹਾਂ ਟਰੈਕਟਰ ਦੇ ਮੈਂ ਵੀ ਪਿੱਛੇ ਦਾ, ਟਰੈਕਟਰ ਮੂਹਰੇ ਦਾ, ਇੰਨੇ ਚ ਬਚਾਅ ਹੋ ਗਿਆ।
ਕੰਮ, ਫੇਰ ਟਰੈਕਟਰ ਪੁੱਲ ਲੱਗ ਜਾਣਾ ਤੇ ਆਹੋ ਜੇ ਤੂੰ ਮੂਹਰੇ ਹੁੰਦਾ ਫਿਰ ਉੱਪਰ ਲੱਗ ਜਾਣਾ ਤਾਂ ਉਹਨੇ ਦੇਖਣਾ ਤਾਂ ਕੱਖਾਂ 'ਚ।
ਲੰਘਣਾ ਫਿਰ ਉਹਨਾਂ ਨੇ ਦੇਖਣਾ
ਨਹੀਂ ਪਤਾ ਲੱਗਦਾ।
ਹੋਰ
ਅਸੀਂ ਵੀ ਮਸਾਂ ਲੱਭਿਆ, ਮੈਂ ਕਿਹਾ ਇੱਥੇ ਹੀ ਬਚਦਾ ਕਿਤੇ। ਖੱਬਲ ਐਡਾ ਐਡਾ ਖੱਬਲ ਦੇ ਵਿੱਚ ਪਿਆ।
ਪਹਿਲਾ ਮੋੜ ਮੋੜਿਆ, ਦੂਆ ਮੋੜਿਆ, ਤੀਆ ਮੋੜ ਮੁੜਦੀ ਸਾਰੇ ਦਾ ਬਸ
ਹਾਂ ਤੀ ਇਹ ਤੇ ਥੋੜੀ ਜਿਹੀ ਦੂਰ ਜਾ ਕੇ ਤਾਂ
ਮੈਂ
ਬਸ ਇੰਨਾ ਕੁ ਜਿੰਨੀ ਦੂਰ ਆ ਖੂਹ ਹੈ, ਇੰਨੀ ਦੂਰ ਪਿਆ ਦਾ
ਮੈਂ ਤਾਂ ਲੋਕੇਸ਼ਨ ਭੇਜਣ ਲੱਗਾ ਸੀ ਉਹਨੂੰ, ਜਾਂ ਨੂੰ ਕਹਿੰਦਾ ਮਿਲੇ ਗਿਆ। ਮੈਂ ਠੀਕ ਆ।
ਤੇ ਮਿਲਣਾ ਹੀ ਤਾਂ ਫਿਰ ਅਸੀਂ ਕੀ ਕਰ ਸਕਦੇ ਤੇ ਹੁਣ ਜਦ ਸਾਨੂੰ ਉਹ ਜਾਲੇ ਐਡਾ ਬੜਾ ਬੁਣਿਆ ਪਤਾ।
ਉਹਦੇ ਲੋਕੇਸ਼ਨ ਆਣੀ, ਲੈਪਟਾਪ ਲੋਕੇਸ਼ਨ ਆਣੀ ਕਿੱਥੇ ਪਿਆ, ਲੋਕੇਸ਼ਨ ਕਾਪੀ ਮਾਰ ਕੇ ਉਹਨੂੰ ਭੇਜਣੀ ਸੀ ਮੈਂ।
ਹਾਂ
ਉਹਨੇ ਜਿੱਕਣਾ ਆਪਾਂ ਮੈਪ ਮੈਪ ਲਾਉਂਦੇ, ਉਹਨੇ ਮੈਪ ਲਾਣਾ ਦਾ ਬਸ ਉਹਦੇ ਕੋਲ ਫੋਕ।
ਵੀ ਇੱਥੇ ਪਿਆ ਹੈ।
ਹਾਂ ਫੋਕ ਪਾਉਣਾ ਦਾ।
ਕਹਿੰਦਾ ਫਾਇਦਾ ਤਾਂ ਹੈਗਾ ਮਹਿੰਗੇ ਦਾ।
ਵਾਹ ਭਾਈ ਇਹਨਾਂ ਤਾਂ ਹੈਗਾ ਹੀ।
ਸਿਆਣਿਆਂ ਦੀ ਕਹਾਵਤ ਆ, ਮਹਿੰਗਾ ਰੋਗ ਇੱਕੋ ਵਾਰ ਸਸਤਾ ਰੋਗ ਵਾਰੋ ਵਾਰ।
ਇਹ ਕਹਿੰਦਾ ਇਹ ਕਹਿੰਦਾ ਮੈਂ ਸਵਿਚ ਆਫ ਕਰ ਦੇਣਾ। ਮੈਂ ਤਾਂ ਸਵਿਚ ਆਫ ਕਰ ਦਿੰਦਾ ਚਾਹੇ, ਇਹ ਤਾਂ ਚੌਵੀ
ਇੱਥੇ ਕਰ ਦਿੱਤਾ ਤਾਂ ਮੈਂ ਤਾਂ ਪੁੱਛ ਲਾਂ ਇਹਨੂੰ।
ਮੈਂ ਇਹ ਕਹਿੰਦਾ ਸੁੱਚ ਬੰਦ ਕਰ ਦਿੰਦਾ ਮੈਂ, ਉਹ ਬਾਅਦ ਨੂੰ ਦੱਸ ਦੇ ਉਹਨੂੰ।
ਘੰਟੇ ਜੋ ਮਰਜ਼ੀ ਕਰਦਾ, ਸੁੱਚ ਬੰਦ ਕਰ ਦੇ, ਜੋ ਮਰਜ਼ੀ ਕਰ ਦੇ।
ਕਹਿੰਦਾ ਦੱਸਾਂ ਕਿ ਉਹਦੇ ਕੋਲ ਇਹਦਾ ਫੋਨ ਆ, ਕਹਿੰਦਾ ਦੱਸਾਂ ਗਿਆ।
ਅਬ ਉਹੀ ਤਾਂ ਮੈਂ ਕਹਾਂ, ਮੈਂ ਉਹਨੂੰ ਦੱਸਾਂ ਕਿੱਥੇ ਉਹਨੂੰ। ਮੈਂ ਮੈਂ ਕਿਹਾ ਜਦੋਂ ਮਿਲੂੰਗਾ ਤਾਂ ਹੀ ਦੱਸੂਗੇ ਉਹਨੂੰ, ਜੇ ਮਿਲੂੰਗਾ।
ਉਹ ਚਾਹੇ ਸਵਿਚ ਆਫ ਕਰ ਦੇ ਤੂੰ, ਤਾਂ ਵੀ ਆਣਾ ਦੀ ਲੋਕੇਸ਼ਨ ਇਹਦੀ ਚੌਵੀ ਘੰਟੇ ਆਉਣਾ ਜੀਪੀਐਸ ਇਹਦਾ।
ਚੱਲ ਵੱਜ ਗਏ,
ਚੱਲ ਬਚ ਗਏ, ਫੁੱਟਣੇ ਤੇ ਬਚ ਗਿਆ। ਚੱਲ ਆ ਬਚਾਉ ਰਿਹਾ ਆ, ਮਿਲਤਾ ਜਾਣਾ ਹੀ ਤਾਂ।
ਫੁੱਟਿਆ ਨਹੀਂ। ਹਾਂ
ਜੇ ਫੁੱਟ ਗਿਆ, ਜੇ ਫੁੱਟ ਗਿਆ
ਇਹ ਕਹਿੰਦਾ ਇਹਨੂੰ ਹੋਰ ਚ ਡਰ ਪੈ ਗਿਆ, ਕਹਿੰਦਾ ਉਹਨੇ ਆਪਣੇ ਗਲ ਪੈ ਜਾਣਾ ਵੀ ਤੁਸੀਂ ਮੋਟਰ ਬੰਦੇ ਚੱਕ ਕੇ ਲਿਆਈ ਆ ਫੋਨ।
ਆਹ ਉਹਨੇ ਗਲ ਪੈ ਆਪਣੇ ਪਿਛਲੇ ਤੁਸੀਂ ਲੁਕੋਇਆ ਪਿਆ ਇਹ ਅਸੀਂ ਤਾਂ
ਤੂੰ ਵੀ ਮੋਟਰ ਵੱਲ ਕੋਇਆ ਵਾ ਤਾਂ ਸਾਲਾ ਲੱਭਿਆ ਇੱਕ ਉੱਪਰ ਤੇ ਉੱਪਰ ਖੜਾ ਹੋ ਗਿਆ। ਲੈ
ਆਏਗਾ
ਨਾ ਨਾ ਮੈਂ ਤਾਂ
ਉਹ
ਉਹ ਠੀਕ ਹੈ ਗੱਲ।
ਉਹ ਮੈਂ ਤੁਹਾਨੂੰ ਤਾਂ ਹੀ ਕੁਛ ਕਹਿ ਨਹੀਂ, ਤੁਹਾਨੂੰ ਕਹਿਣਾ ਵੀ ਆ ਦੇਖ ਕੇ ਆਈਏ। ਤੁਹਾਨੂੰ ਮੈਂ ਕਹਿਣਾ ਤਾਂ ਮੈਂ ਵੀ ਦੇਖ ਕੇ ਆ ਜਾਓ।
ਹਾਂ
ਮੈਂ ਤਾਂ ਹੀ ਘਰ ਨੂੰ ਗਿਆ ਤਾਂ ਲੈਪਟਾਪ ਉੱਪਰ ਦੇਖਣਾ ਵੀ ਕਿਤੇ ਵੀ ਦੇਖਿਆ ਕਿੱਥੇ ਕਿ ਪਿਆ,
ਇੱਕ ਉੱਪਰ ਗਾ।
ਵੀ ਕਿੱਥੇ ਪਿਆ।
ਵੀ ਉਧਰ ਜਾਉਂਗੇ ਵੇ ਭਾਈ, ਵੀ ਆਪਣਾ ਲੋਕੇਸ਼ਨ ਲੱਗੇ ਉਧਰ ਜਾਊਂਗਾ ਮੈਂ।
ਸਾਨੂੰ ਤਾਂ ਐ ਲੱਗਿਆ ਵੀ ਤੂੰ ਮੋਟਰ ਪਰ ਨੂੰ ਗਿਆ ਇੱਥੇ ਤਾਂ ਤੇਰੇ ਪਿੱਛੇ ਹੋਲੇ। ਸਾਨੂੰ ਕੀ ਪਤਾ ਵੀ ਤੂੰ ਘਰ ਨੂੰ ਗਿਆ ਬਾਈ।
ਚੱਲ ਵੱਜ ਗਏ, ਵੱਜ ਗਏ।
ਚੱਲ ਬਚਾਉ ਰਿਹਾ
ਨਹੀਂ ਡੇਢ ਲੱਖ ਰੁਪਇਆ ਹੋਰ ਲਾਉਣਾ ਪੈਣਾ ਜੇ ਕੋਈ ਉੱਪਰ ਲੱਗ ਜਾਂਦਾ।
ਲਾਉਣਾ ਪੈਣਾ ਤਾਂ ਭਾਈ ਛੁੱਟੀ ਹੋਣੀ
ਇਹ ਤਾਂ ਲਾਉਣਾ ਪੈਣਾ ਅੱਜੇ ਲਾਉਣਾ ਪੈਣਾ, ਅੱਜੇ
ਖੜੇ ਪੈਰੀ
ਆ, ਹੋਣੀ ਉਹ ਬਸ ਘੰਟੇ ਤੱਕ ਲਾਉਣਾ ਪੈਣਾ ਤਾਂ, ਘੰਟੇ ਕੁ ਚ
ਘੰਟੇ 'ਚ ਘੰਟੇ 'ਚ ਲਾਉਣਾ ਪੈਣਾ ਦਾ।
ਤਾਂ ਮੇਲ ਉਧਰ ਭੇਜ ਕੇ ਤਾਂ ਵੀਡੀਓ ਨਿਕਲਣੀਆਂ ਦੀਆਂ ਹੈ।
ਲਾਉਣਾ ਪੈਣਾ ਤਾਂ।
ਹੋਰ।
ਹਾਂ।
ਐ ਜੀ ਕਿਆ ਕਰੂ, ਪਹਿਲਾਂ ਚੱਕੇ ਹੋ ਗਿਆ ਇੱਕ ਚੰ- ਜੇ ਚੱਕ ਹੋ ਗਿਆ ਤਾਂ ਇੱਕ ਉਹ ਤਾਂ ਨਹੀਂ ਤਾਂ ਮਿਲਿਆ, ਜਾਂ ਉੱਥੇ ਚੱਕ ਹੋਇਆ ਤਾਂ ਇੱਕ ਚੰਡੀਗੜ੍ਹ, ਚੰਡੀਗੜ੍ਹ ਚੱਕ ਹੋਇਆ ਤਾਂ।
ਕਿਹੜਾ? ਉਹ ਉਹ ਸੈਮਸੰਗ, ਉਹ ਸੈਮ ਉਹ ਸੈਮਸੰਗ ਦਾ ਤਾਂ
ਆਹੋ, ਉਹ ਦੂਆ ਦਾ।
ਉਹ ਉਹਦੀ ਲੋਕੇਸ਼ਨ ਉਹਦੀ ਜਾਂ ਚੱਲਦੀ ਹੈ ਉਹਦੇ ਨਾਲ, ਜੀਮੇਲ ਨਾਲ ਚੱਲਦੀ ਹੈ।
ਹਾਂ
ਉਹਦਾ ਐਗਜ਼ੈਕਟ ਨਹੀਂ ਜ਼ਿਆਦਾ ਕਿੱਥੇ ਯਾਰ, ਉਹ ਐ ਏਰੀਆ ਕਹਿੰਦਾ ਵੀ ਇੱਥੇ ਕਿ ਪਿਆ ਹੋਊਗਾ, ਉਹ ਨਹੀਂ ਮਿਲਦਾ ਮੁੜ ਕੇ।
ਹਾਂ ਆਹੋ ਹੂੰ
ਉੱਥੇ ਹੀ ਦੱਸੀ ਗਿਆ ਮੈਂ ਟੋਲੀ ਕੇ ਘਰ ਆ ਕੇ, ਉੱਥੇ ਪੈਲਸ ਕਹਿੰਦਾ ਪੈਲਸ 'ਚ ਪਿਆ।
ਹੂੰ
ਉਹ ਮੈਂ ਪੈਲਸ ਮੈਂ ਕਿਹਾ
ਆਹੋ,
ਇਹ ਸਾਰਾ ਕੁਝ ਦੱਸ ਦਿੰਦਾ।
ਇਹ ਐਗਜ਼ੈਕਟ ਦੱਸ ਦਿੰਦਾ ਵੀ ਉਰੇ ਪਿਆ।
ਇਹ ਸਭ ਕੁਝ ਦੱਸ, ਇਹਦਾ ਤੇਰੀ ਗੇਮ ਵੀ ਦੱਸ ਦੇਣਾ ਬੰਦੇ ਕੋ ਖੜਾ ਦੇਣਾ ਲਿਆ ਕੇ ਤੈਨੂੰ ਵੀ ਇਹਦੇ ਕੋਲੇ ਹੈ।
ਆ ਤੈਨੂੰ ਦਿਖਾ- ਤੈਨੂੰ ਦਿਖਾਈ ਹੁਣ ਮੈਂ ਵੀ ਕਿੱਥੇ ਦੱਸਦਾ।
ਤੇਰੇ ਕੋਲ ਤੇਰੇ ਤੂੰ ਨਾ ਦੱਸਦਾ, ਤੇਰੇ ਕੋਲ ਘੁੰਮਣਾ ਤਾਂ ਪਤਾ ਜਿੱਤਰ ਆ ਵੀ ਕੱਢ ਕਿੱਥੇ ਤੈਨੂੰ ਚੱਕਿਆ।
ਦੋਵੇਂ ਫੜ ਹੋ ਜਾਣੇ ਤੇ ਅਸੀਂ ਜਦ ਇਹਨੇ ਕੋਲ ਆਉਣਾ ਨੇ ਕਹਿਣਾ ਫੋਨ, ਅਸੀਂ ਕਹਿਣਾ ਯਾਰ ਇੱਥੇ ਹੀ ਹੋਣਾ ਕਿਤੇ, ਲੈ ਲੱਭੀਏ ਆ ਕੱਢ ਜੇਬ ਵਿੱਚ ਹੋਏ।
ਆਹ ਇਹ ਕੱਢ ਇਹ ਤੇ ਕੱਢ ਆਉਣੀ ਕਿਤੇ। ਹਾਂ,
ਲੈ ਭਾਈ ਉਧਰ ਵੀ ਲੈ ਜਾਂਦਾ ਬੰਦਾ
ਲੈ ਕਟਰ ਮਾਰਾ
ਵਧੀਆ ਵਧੀਆ,
ਕਿੱਲਾ।
ਲੰਘਿਆ ਜਾਂਦਾ ਤਾਂ ਇੱਥੇ ਸੀ, ਇੱਥੇ ਤੇ ਜਦ
ਹੂੰ ਬਸ ਲਾਤਾ ਉਹਨੂੰ ਉੱਥੇ, ਖਤਮ ਆ ਹੁਣ ਟੈਨਸ਼ਨ ਮੁੱਕੀ ਇੱਕ ਤਾਂ।
ਨਾ ਨਾ ਠੀਕ ਹੈ
ਪੈਸੇ ਮੈਂ ਦੇ ਆਇਆ, ਮੈਂ ਭਾਈ ਚੱਕ ਆਪਣੇ, ਠੀਕ ਨਾ ਕਹੀਂ ਵੀ ਰੱਖ ਦੇ।
ਨਾ ਠੀਕ ਹੈ।
ਬਸੀਨ ਬੀਤਾ।
ਗਏ ਦੀ ਆ ਗਏ ਦੀ ਗੱਲ ਹੈ, ਸਾਡਾ ਤਾਂ ਚੱਲਦਾ ਧਾਰ।
ਗੈਰ ਦੀ ਗੱਲ ਬਰਸੀਨ ਬੀਜਾਂ ਕਿੱਥੇ ਹੁਣ, ਅੱਜ ਘਟਰ ਮਾਰਿਆ ਹਲੇ।
ਮੈਂ ਤੇਰਾ ਬਾਪੂ ਆ, ਉਹ ਕਿਆ ਪਤਾ ਲੱਗਦਾ ਘੜੀ 'ਚ ਤਿਆਰ ਕਰ ਦਿੰਦਾ ਉਹ।
ਖੇਤ ਖੇਤ ਸਾਫ਼ ਹੋਊਗਾ ਉਹਦਾ ਕੱਦਾ ਗਲ ਪਿਆ ਮੇਰੇ ਵੀ ਬਰਸੀਨ ਬੀਜਣਾ।
ਹਾਂ ਹੂੰ
ਅੱਠ ਫੋਨ ਆਏ ਸਵੇਰ ਦੇ ਮੈਨੂੰ, ਕਹਿੰਦਾ ਕਿੱਥੇ ਕੱਟ ਲਾ, ਕਿੱਥੇ ਕੱਟ ਲਾ। ਮੈਂ ਕਿਹਾ ਆ ਜਾਂਦਾ ਕੱਟ ਲਾ ਭਾਈ। ਮੈਨੂੰ ਆਇਆ ਜਿਹੜੇ ਹਿਸਾਬ ਨਾਲ ਵੀ ਦਾਤੀ ਕੇ ਮੈਨੂੰ ਵੱਢਣਾ ਪੈਣਾ ਉਹ।
ਤੈਨੂੰ ਕਿਹੜਾ ਤਾਂ ਹੀ ਪੰਗਾ ਲਿਆ।
ਹੈਂ, ਉਹਨਾਂ ਕਹਿੰਦਾ ਤੈਂ ਹੀ ਕਿਹਾ ਵੀ ਐਸਐਮਐਸ ਲਵਾਈ,
ਉਹ ਕਹੀ ਆ ਐਸਐਮਐਸ ਲਾ ਦੇ, ਉਹਦਾ
ਹਾਂ
ਮੈਂ ਰੋਕਤਾ।
ਐਸਐਮਐਸ ਕਸਿਆ ਪੈਂਦਾ ਉਦਣ।
ਨਹੀਂ, ਐਸਐਮਐਸ ਦਾ ਤਾਂ ਹੈ ਜੇ ਤਾਂ ਸੁਪਰ ਸੀਡਰ ਕਾ ਪਾਉਣਾ।
ਉਹ ਉਹ ਐਸਐਮਐਸ ਲਵਾਉਣਾ ਤਾਂ ਹੀ ਉਹਦੇ ਐਸਐਮਐਸ ਕਸਿਆ ਮਸ਼ੀਨ ਨੂੰ।
ਐਸਐਮਐਸ ਕਸਿਆ, ਉਹ ਕਹਿੰਦਾ ਬਾਈ, ਕਹਿੰਦਾ ਵੀ ਵੀ ਉਹ ਪਾ ਕੇ ਵੀ ਘਰ ਤੇ ਚੱਕ ਲਿਆਉਣਾ ਜੇ ਲਾਉਣਾ।
ਉਹ ਨਹੀਂ ਐਸਐਮਐਸ ਹੀ ਲਵਾਉਣਾ ਤਾਂ
ਮੈਂ
ਨਹੀਂ, ਐਸਐਮਐਸ ਦਾ
ਉਹ ਛੱਡ ਭਰਾ, ਮੈਂ ਉਹਦੇ
ਚੱਲ ਵੀ ਮੈਂ ਕਿਹਾ ਚੱਲ ਮੈਂ ਉਹਨੂੰ
ਐਸਐਮਐਸ ਤੇ ਦਾ ਯਾਰ
ਫੋਨ ਕਰ
ਫੋਨ ਮਾਰ ਲਿਆ ਕੋਈ ਗੁੱਜਰ ਨੂੰ, ਮੈਂ ਕਿਹਾ ਬਾਈ ਦੇਖੋ ਵੀ ਐਸਐਮਐਸ ਲਾਵਾਂ ਕਿ ਨਾ ਲਾਵਾਂ, ਇਹ ਚੱਕੂਗੇ। ਕਹਿੰਦਾ ਹਾਂ, ਕਹਿੰਦਾ ਵੀ ਚੱਕ ਕਿਹੜਾ ਸੀ, ਕਹਿੰਦਾ ਬੱਦਰ ਨਾਲ ਬਾਅਦ ਰਿਹਾ।
ਕਹਿੰਦਾ ਚੱਕੂਗੇ ਅਸੀਂ।
ਮੈਂ ਫਿਰ ਠੀਕ ਆ।
ਨਹੀਂ, ਜੇ ਚੱਕਣੀ ਫਿਰ ਐਸਐਮਐਸ ਨਹੀਂ ਲੋਟ ਹੈਗਾ।
ਹਾਂ ਫਿਰ ਤਾਂ ਹੀ
ਆਹੋ,
ਪਹਿਲਾਂ ਐਸਐਮਐਸ ਵਾਲੇ ਨੂੰ ਵੀ ਪੈਸੇ ਦੇਣੇ ਆ, ਫਿਰ ਇੱਧਰ ਵੀ ਪੈਸੇ ਦੇਣੇ ਆ।
ਛੱਡਿਆ ਤਾਂ ਮੈਂ। ਹੁਣ ਡੈਡੀ ਨੂੰ ਮੈਂ ਕਿਹਾ ਵੀ ਮੈਂ ਕਿਹਾ ਵੀ ਤੂੰ ਚੁਕਾ, ਛੇਤੀ ਕਰ
ਬਾਉਣੇ ਖਾਤਰ ਮੈਂ ਲਾਉਣਾ ਤਾਂ ਤਾਂ ਵੀ ਵਿੱਚ ਬਾਉਣੀ ਹੈ।
ਉਹ ਆਹੋ ਬਾਉਣੇ ਖਾਤਰ ਤਾਂ ਲੋਟ ਆ, ਫਿਰ ਤਾਂ ਐਸਐਮਐਸ ਲਵਾਓ ਜੇ ਵਿੱਚ ਬਾਉਣੀ ਆ।
ਵਿੱਚ ਬਾਉਣੀ ਐਸਐਮਐਸ ਲਾ ਕੇ ਯਾਰ। ਹੁਣ ਤਾਂ ਅਸੀਂ
ਤੈਨੂੰ ਕਿਹਾ ਜਾਏਗਾ ਵੀ ਪਹਿਲਾਂ ਡਿਸੀਜਨ ਲੈਣਾ ਪੈਂਦਾ
ਹਾਂ
ਹਾਂ
ਵੀ ਤੈਂ ਚੁਕਾਉਣੀ ਆ ਕਿ ਬਾਉਣੀ ਆ।
ਬਸ
ਜੇ ਬਾਉਣੀ ਆ ਤਾਂ ਐਸਐਮਐਸ ਲਵਾ ਦੇ, ਜੇ ਚੁਕਾਉਣੀ ਆ ਤਾਂ ਬਿਨਾਂ ਐਸਐਮਐਸ ਤੇ।
ਮੈਂ ਇਹੀ ਤਾਂ ਫੈਸਲੇ ਮਾਰਦੇ ਫਿਰ। ਕੰਮ ਦਾ ਉਹ ਕੰਮ ਤਾਂ ਉਦਣੇ ਹੋ ਗਿਆ, ਤਾਂ ਮੀਂਹ ਦਾ ਚੱਕਰ ਪੈ ਗਿਆ।
ਇਹ ਹੁਣ ਇਹ ਉਧਰ ਐਸਐਮਐਸ ਚੱਕੂਗਾ। ਹੁਣ ਸਾਨੂੰ ਪਤਾ ਤਾਂ ਵੀ ਜੇ ਹੁਣ ਕਿਤੇ ਐਸਐਮਐਸ ਤੁਸੀਂ ਲਵਾ ਦਿੰਦੇ ਜਾਂ ਕਿਤੇ ਹੁਣ ਸਾਡੀ ਜਵੀ ਬੀਜਣੀ ਦੀ ਕਿਤੇ, ਫੇਰ ਅਸੀਂ ਸਾਨੂੰ ਪਤਾ ਤਾਂ ਵੀ ਅਸੀਂ
ਮੀਂਹ ਦਾ ਚੱਕਰ ਪੈ ਗਿਆ।
ਹੂੰ
ਜਵੀ ਬੀਜਣੀ ਇਸ ਤੇ ਹੀ ਲਵਾਈ ਹੈ ਇਹਨੂੰ ਐਸਐਮਐਸ ਵੀ ਦੂਏ ਤਰ੍ਹਾਂ ਨਾਲ ਕਢਾਈਏ ਪੂੰਛੀ।
ਹਾਂ ਜੇ ਤਾਂ ਚੱਕੋਂ ਦੀ ਠੀਕ ਆ, ਨਹੀਂ ਐਸ ਐਸ ਸਾਨੂੰ ਵਧੀਆ ਯਾਰ।
ਹਾਂ ਨਹੀਂ ਖੜੀ ਕਦੇ ਦੂਏ ਦਿਨ ਤਾਂ ਬੀਜਤੀ ਅਸੀਂ, ਹੈ ਕਿ ਨਹੀਂ?
ਹੂੰ
ਉਹਦਾ ਫਾਇਦਾ ਹੈ।
ਅੱਗੇ ਮੈਂ ਐਸਐਮਐਸ ਲਾਉਣਾ, ਐਸਐਮਐਸ
ਨਹੀਂ, ਐਸਐਮਐਸ ਠੀਕ ਆ।
ਹਾਂ
ਠੀਕ ਯਾਰ, ਆਪਣਾ ਰੂਟਾ ਪਾ ਵੀ ਧੱਕ ਦੇ।
ਹੋਰ ਠੀਕ ਆ ਆਪਣਾ।
ਨਾ ਨਾ ਠੀਕ
ਹੁਣ ਤਾਂ ਪਸੀਨੇ ਬੀਜਣ ਦਾ ਕੱਦਾ
ਆ।
ਹੋਰ ਹੁਣ ਬੀਜੋ ਉਹਨਾਂ ਦਾ,
ਬੀਜਣ ਦਾ ਮੈਂ ਜੇ ਕਿਤੇ ਐਸਐਮਐਸ ਲਾਇਆ ਹੁੰਦਾ ਉਹ ਚੱਕਰ ਮੈਂ ਲੇਟ ਕੰਮ ਹੋ ਗਿਆ।
ਐਸਐਮਐਸ ਕਹਿੰਦਾ ਦੂਏ ਦਿਨ ਮੈਂ ਵੀ ਤਾਂ ਹੁਣ ਐਸਐਮਐਸ ਗੱਲ ਬਣਾਉਣੀ ਆ। ਸੁਪਰ ਸੀਡਰ ਕਾ ਬੁਆ ਕੇ ਦੋ ਵਾਰੀ ਮਸ਼ੀਨ ਬੀਜ ਦੇਣਾ ਬਸ।
ਪਰ ਇੱਕ ਤਜਰਬਾ ਦੇਖ ਲਿਆ ਸੀ, ਪਰ ਥੱਪੜ ਵਾਲਾ ਵੀ ਇਹ ਸਾਲੇ ਨੂੰ ਤਵੇ ਦੀ ਪਾੜ ਪਹਿਲਾਂ ਚਾਹੀਦੀ ਹੈ।
ਤਾਂ ਚਾਹੀਦੀ ਉਹ ਆ ਤਵੀਆਂ ਕਾ।
ਹਾਂ, ਫਿਰ ਭੁਰ ਜਾਂਦਾ, ਬਰੀਕ ਹੁੰਦਾ, ਕਣਕ ਨੂੰ ਹਵਾ ਨਹੀਂ ਫੜਦੀ।
ਉਹ ਕਣ ਉਹ ਤਾਂ ਵੰਡ ਚ ਤਾਂ ਫਿਰ
ਇੱਥੇ ਦਾ ਨਹੀਂ, ਮੰਡ ਦੀ ਗੱਲ ਹੈ।
ਮੰਡ ਤਾਂ ਚਾਹੀਦਾ, ਉਰੇ ਨਹੀਂ ਚਾਹੀਦਾ,
ਹਾਂ
ਉੱਥੇ ਆ ਡਾਕਰ ਜ਼ਮੀਨ, ਉੱਥੇ ਬਣਦੀ ਰੋੜੀ, ਸਮਝ?
ਉਰੇ ਕੋਈ ਚੱਕਰ ਨਹੀਂ।
ਉਹਨੂੰ ਜੇ ਪਹਿਲਾਂ ਤਵੇ ਦੀ ਪਾੜ ਵੱਜੀ ਹੋਵੇ ਇੱਕ, ਫੇਰ ਤੇਰਾ ਫਿਰ ਮਿੱਟੀ ਬਰੀਕ ਕਰ ਦਿੰਦਾ ਉਹ, ਫੇਰ ਭਾਪ ਹਵਾ ਹੀ ਲਾਤੀ ਕਣਕ ਨੂੰ।
ਫਿਰ ਵੱਧ ਲੱਗ ਜਾਂਦਾ।
ਉਹ ਗੰਨੇ ਗੁੰਨੇ ਵਾਲੇ ਪੈਸੇ ਦਾ ਕਿਆ ਚੱਕਰ ਪਿਆ? ਆ- ਆਏ ਕਿ ਨਹੀਂ ਹਾਲੇ ਤੱਕ?
ਆਜਾ ਨਹੀਂ ਆ ਯਾਰ,
ਉਹਦੇ ਰਹਿੰਦੇ ਆ।
ਕਿੰਨੇ ਰਹਿੰਦੇ ਆ?
ਆਜਾ ਰਹਿੰਦੇ ਸਾਡੇ ਕਈ ਪਰਚੀਆਂ ਦੇ ਹੋਣਾ ਦੋ ਢਾਈ ਲੱਖ ਰੁਪਈਆ।
ਕਿ ਕਿੰਨੀਆਂ ਪਰਚੀਆਂ ਤੇ ਯਾਰ ਪੈਸੇ ਤਾਂ ਫਿਰ ਆਉਣੇ ਹੀ ਹੁੰਦਾ, ਤਾਂ ਗੰਨਾ ਤਾਂ ਦੁਬਾਰਾ ਮੁੜ ਕੇ ਆ ਗਿਆ, ਫਿਰ ਤਾਂ ਉਹੀ ਕੰਮ ਹੋ ਗਿਆ, ਪਹਿਲਾਂ ਪਹਿਲਾਂ ਵਾਲਾ ਹੀ ਕੰਮ ਹੋਣਾ।
ਉਹੀ ਤਾਂ ਗੱਲ ਹੈ, ਉਹਦਾ ਗਵਰਨਮੈਂਟ ਨੂੰ ਪਾਉਣੇ ਚਾਹੀਦੇ ਯਾਰ ਹੁਣ।
ਉਹ ਤਾਂ ਕਹਿੰਦਾ ਸਾਲ ਦੀ ਗੰਨਾ ਪਹਿਲਾਂ ਫਸਲ ਆ, ਮਤਲਬ ਸਾਰੇ ਹੋ ਗਿਆ, ਫਿਰ ਪੈਸੇ ਆਏ ਨੂੰ ਯਾਰ।
ਹੋਰ ਅੱਜ ਦੁਆੜੀ ਥਾਈਓ ਪਾ ਦੇਣ, ਖੇੜ ਖਿੱਲਾ ਖਰੋਟਾਂ ਜੋਗੀ ਪਾ ਦੇਣ। ਹੋ
ਜੀਰੀ ਦਾ ਉਮੀਦ ਹੈ ਨਹੀਂ।
ਇਹ ਤਾਂ ਹੈ ਨਹੀਂ ਕੱਲੂ
ਕੱਲ੍ਹ ਨੂੰ ਕਹਿੰਦੇ, ਕੱਲ੍ਹ ਨੂੰ ਕਹਿੰਦੇ ਤੇ
ਪੇਮੈਂਟ ਪਾਉਂਗੇ ਬਾਈ?
ਕੱਲ੍ਹ ਦਾ ਦਿਨ ਦਿੱਤਾ ਉਹਦਾ ਧਰਨਾ ਲਾਉਣੇ ਨੂੰ ਮਿਲ ਵਾਲਿਆਂ ਨੇ।
ਪੇਮੈਂਟ ਤਾਂ ਯਾਰ ਇਹ ਪਹਿਲਾਂ ਵਧੀਆ ਪੇਮੈਂਟ ਆਈਆਂ, ਹੁਣ ਫਿਰ ਉਹੀ ਹੌਲੀ ਹੌਲੀ ਉਹੀ ਉਹੀ ਕੰਮ ਪਰ ਆ ਗਏ ਹੁਣ ਇਹ।
ਨਹੀਂ ਚਾਹੀਦੀ ਹੈ। ਇਹ ਕਿਆ ਗੱਲ ਹੋਈ ਵੀ ਸਾਲਾ ਜੇ ਮੈਂ। ਹਾਂ, ਨਾ ਨਾ ਠੀਕ ਹੈ।
ਠੀਕ ਨਹੀਂ ਅੱਜ? ਪਹਿਲਾਂ ਪੇਮੈਂਟ ਵਧੀਆ ਹੀ ਆ ਜਾਂ ਵਧੀਆ ਹੀ ਆ, ਵਧੀਆ ਕਿਹਾ ਹੁਣ ਜਾਂ ਆਹ ਤਾਂ ਹੁਣ ਸਾਲ ਹੋ ਗਿਆ ਯਾਰ।
ਆ ਜਾ ਸਾਲਾ ਕੰਮ ਹੋਣ ਲੱਗ ਜਾਂਦਾ, ਫਿਰ ਬੰਦੇ ਦਾ ਮਨ ਦੁਖੀ ਹੁੰਦਾ ਗੰਨੇ ਕੇ ਹਰੇਕ ਫਸਲ
ਪੇਮੈਂਟ ਤਾਂ ਜ਼ਰੂਰੀ ਹੈ।
ਗੰਨਾ ਤਾਂ ਪਹਿਲੀ ਸਾਲ ਖਾਂਦਾ।
ਇਹਦੇ ਦੁਖੀ ਹੁੰਦਾ ਫਿਰ।
ਹੁਣ ਜਿਹੜਾ ਕੱਤਕੀ ਗੰਨਾ ਏ, ਹੁਣ ਤੂੰ ਦੇਖ ਲੈ ਵੀ ਕਦ ਦਾ ਬੀਜਿਆ ਵਾ ਉਹ।
ਫਿਰ ਉਹੀ ਗੱਲ ਫੇਰ ਆ ਜਾਂਦੀ ਸਟੈਡੀ ਵਾਲੇ ਸਟੈਡੀ ਵਾਲੇ ਨੇ ਮੈਸੇਜ ਭੇਜਤੇ, ਭਾਈ ਆਪਣੇ ਪੈਸੇ ਨਵੇਂ ਪੁਰਾਣੇ ਕਰੋ।
ਕਾਦਾ ਬੀਜਿਆ ਵਾ। ਹਾਂ, ਪੈਸੇ ਪਾਓ ਹਾਂ।
ਕਵਰ ਉਹੀ ਹੈ, ਕੋਆਪਰੇਟਿਵ ਇਹ ਕਿ ਵੀ ਉਹ ਵੀ ਉਹੀ ਹੈ, ਉਹੀ ਬੈਂਕ ਹੈ ਨਾ।
ਕੋਆਪਰੇਟਿਵ। ਹੂੰ, ਇੱਕੋ ਬੈਂਕ ਆ।
ਫਿਰ ਹੁਣ ਉਹ ਸਾਡੇ ਪੈਸੇ ਪਾਉਂਦੇ, ਅਸੀਂ ਕਿੱਥੇ ਤੇ ਕਮਾ ਦਈਏ? ਇਹਨਾਂ ਨੇ ਕਹਿਣਾ ਸਾਨੂੰ ਤੁਹਾਨੂੰ ਰੇਹੜੀ ਦੇਣਾ ਸੀ, ਅਸੀਂ ਉਤਾਰਦੇ ਨਹੀਂ। ਫਸਦਾ ਜ਼ਿਮੀਂਦਾਰ ਗਿਆ।
ਫਾਇਦਾ ਤਾਂ ਜ਼ਿਮੀਂਦਾਰ ਆ ਹਰੇਕ ਪਾਸੇ ਨੂੰ,
ਫੇਰ ਫੇਰ ਦੱਸ ਹੁਣ।
ਹੋਰ ਥੋੜ੍ਹਾ ਫਾਇਦਾ ਕੋਈ।
ਆਹ ਹੁਣ ਜੇ ਗੰਨੇ ਦੇ ਪੈਸੇ ਪਾਉਂਗੇ ਤਾਂ ਅਸੀਂ ਸਟੈਡੀਆਂ ਨਵੀਆਂ ਪੁਰਾਣੀਆਂ ਕਰੂੰਗੇ। ਧਾਨ ਤਾਂ ਆਪਣੇ ਦੇਖਿਆ ਜੋਗੀ ਹੋਈ ਆ ਮਸੀਂ ਆ ਕਿ ਨਹੀਂ, ਬੱਚੇ ਨੂੰ ਤਾਂ ਕਈ
ਜੋ ਮਰਜ਼ੀ ਕਰੀ ਜਾਂ ਕਰਨਾ ਸਾਰਾ ਕੁਝ ਪੈਣਾ। ਨਵੇਂ ਪੁਰਾਣੇ ਤਾਂ ਉਹਨਾਂ ਨੇ ਤੇਤੇ ਕਰਾਉਣੀ ਕਰਾਉਣੇ।
ਕਰਾਉਣ ਕਰਨੇ ਵੀ ਚਾਹੀਦੇ ਆ, ਅਸੀਂ ਕਿਆ ਕਹਿੰਦੇ ਨਹੀਂ ਕਰਨੇ।
ਉਹ ਸਾਡੇ ਵੀ ਨਵੇਂ ਪੁਰਾਣੇ ਕਰ ਦੋ ਫਿਰ।
ਸਾਡੇ ਤੱਕ ਤਾਂ ਕੋਈ ਮਤਲਬ ਇਹਨੂੰ ਉਹਨਾਂ ਨੂੰ ਵੀ ਮਰਦੇ ਮਰਨ ਦੋ, ਤੇਰੇ ਤੱਕ ਥੋੜ੍ਹਾ ਮਤਲਬ ਆ।
ਹਾਂ, ਚਾਹੀਦੇ ਹੁਣ ਪੈਣੇ ਹੁਣ ਦੁਬਾਰਾ ਮੰਨ ਕੇ ਚੱਲ ਤੂੰ ਡੇਢ ਹੈਗਾ, ਡੇਢ ਮਹੀਨਾ ਰਹਿ ਗਿਆ ਬੰਮ ਚੱਲਣੇ ਨੂੰ।
ਆਪਾਂ ਕਿਆ ਬੰਦੇ ਆ ਇੱਥੇ, ਜ਼ਿਮੀਂਦਾਰ ਬੰਦਾ ਥੋੜ੍ਹਾ ਆ।
ਮੈਨੂੰ ਰੱਖ ਰੱਖ ਤੂੰ ਦੋ ਡੇਢ ਰੱਖ,
ਦੋ ਤਾਂ ਹੈ ਆ, ਦੋ ਮੰਨ ਲੈ ਚੱਲ, ਦੋ ਤਾਂ ਹੈ ਨਹੀਂ, ਡੇਢ ਮਹੀਨਾ।
ਦੋ ਹੀ ਰੱਖ ਤੇ ਹੁਣ ਤਾਂ ਪੈਸੇ ਪੈਣੇ ਚਾਹੀਦੇ ਆ। ਹੁਣ ਇਹਦੇ ਮੈਂ ਹੁਣ ਇੱਕ ਕੰਮ ਇੱਕ ਸਾਲ ਤਾਂ ਸਾਨੂੰ ਸਾਲ ਸਾਨੂੰ ਬੀਜਣ ਹੋ ਗਿਆ, ਸਾਲ ਸਾਨੂੰ ਸੁੱਟਦੇ ਨੂੰ ਹੋ ਗਿਆ, ਪੈਸੇ ਹੁੰਦੇ ਨੇ ਦੋ ਸਾਲ ਹੋ ਗਏ।
ਉਹ ਤੈਨੂੰ ਦੱਸਦਾ ਰਿਹਾ ਯਾਰ ਵੀ ਉਹ ਸਾਲ ਤੈਨੂੰ ਮੈਂ ਉਹੀ ਦੱਸਦਾ ਵੀ ਦੋ ਸਾਲ ਹੋ ਗਏ ਕੱਤਕੀ ਗੰਨੇ ਨੂੰ,
ਹਾਂ, ਫੇਰ ਦੋ ਸਾਲ ਹੋ ਗਏ।
ਦੋ ਸਾਲ ਹੋ ਗਏ ਕੱਤਕੀ ਗੰਨੇ ਨੂੰ। ਦੇਖ ਲੈ ਕਿਹੜੇ ਟਾਈਮ ਦਾ ਬੀਜਿਆ ਵਾ, ਕਿਹੜੇ ਟਾਈਮ ਗਿਰਿਆ, ਕਿਹੜੇ ਟਾਈਮ ਪੈਸੇ ਮਿਲੇ।
ਖਰਚਾ ਸਾਰਾ ਕਰੀ ਬੈਠੇ ਆ। ਮੰਨ ਲਾ ਉਹੀ ਖਰਚਾ ਅਸੀਂ ਉੱਪਰ ਤੇ ਕਰੇ ਲਿਮਟ ਪਰ ਤੇ ਉਹਦਾ ਅਸੀਂ ਵਿਆਜ ਦੇਣਾ।
ਅੱਜ ਤੇ ਦੋ ਸਾਲ ਪਹਿਲਾਂ ਅਸੀਂ ਮੰਨ ਲਾ ਸੱਠ ਹਜ਼ਾਰ ਰੁਪਇਆ ਖਰਚਿਆ ਤਾ ਖੇਤ ਪਰ, ਪੰਜਾਹ ਹਜ਼ਾਰ ਹੀ ਰੱਖ ਲਾ।
ਹੂੰ।
ਦੋ ਸਾਲ ਦਾ ਉਹਦੇ ਚ ਵਿਆਜ ਲਾ ਕੇ ਦਸ ਪਰਸੈਂਟ ਨੂੰ ਅੱਜ ਦੀ ਉਹਦੀ ਕੀਮਤ ਦੇਖ ਲੈ ਕਿ ਸਾਨੂੰ ਪੇਮੈਂਟ ਮਿਲੀ ਨਹੀਂ
ਉਹੀ ਤੈਨੂੰ ਦੱਸਦਾ,
ਹੱਤੇ ਲੈਣਾ ਵਿਆਜ ਠੋਕ ਕੇ, ਸਾਡਾ
ਹੈ।
ਸੱਤ ਤੇ ਤਾਂ ਠੋਕ ਕੇ ਲੈਣਾ ਹੀ ਲੈਣਾ।
ਛੱਡਣਾ ਨਹੀਂ ਵਿਆਜ।
ਲੈ ਇੱਥੇ ਪੈਸਿਆਂ ਦੀ ਨਹੀਂ ਪੂਰੀ ਇਹਦੀ ਹੈਗੀ, ਪੈਨਲਟੀ ਪੈਣੀ ਉੱਪਰ ਤੇ ਤੂੰ ਕਹਿੰਦਾ ਉਹ ਮਿਲਣਾ ਵਿਆਜ ਲੈਣਾ।
ਹਾਂ
ਜ਼ਿਮੀਂਦਾਰਾਂ ਦਾ ਰੱਬ ਰਾਖਾ ਬਸ,
ਵਾਹ, ਉਹ ਨੀਲੀ ਛੱਤ ਵਾਲਾ ਰੱਖਾ ਇਹਨਾਂ ਦਾ ਤਾਂ।
ਨਹੀਂ ਤਾਂ ਕਦੇ ਮਰ ਜਾਂਦੇ ਹੁਣ ਨੂੰ।
ਹੋਰ ਅੱਧੇ ਮਾਤਮ ਹੋ ਜਾਂਦੇ ਉਹਨੂੰ ਤਾਂ ਨਹੀਂ। ਹਾਂ ਹਾਂ, ਉਹੀ ਰੱਖਾ ਹੈ
ਤੂੰ ਹੀ ਰੱਖਾ ਭਾਈ।
ਮਹਾਰਾਜ ਹੀ ਹੈ ਪਰਮਾਤਮਾ।
ਬਸ ਬਸ।